ਕਹਿੰਦੀ, "ਪਾਪਾ, ਮੈਂ ਸ਼ੇਕਸਪੀਅਰ ਖਰੀਦਣਾ।"
ਹਾਂ, ਪੜ੍ਹਿਆ ਮੈਂ ਤੁਹਾਡੀ ਬਾਲ ਤੋਂ।
ਉਹ ਕਹਿੰਦੇ ਨਹੀਂ, ਕਹਿੰਦਾ ਮੈਂ ਨਹੀਂ ਖਰੀਦਣਾ।
ਹਾਂ ਮਨਪਸੰਦ ਹੈਗਾ।
ਕਹਿੰਦੀ ਮੈਂ ਖਰੀਦਣਾ। ਕਹਿੰਦਾ ਮੈਨੂੰ ਨਹੀਂ ਪਸੰਦ। ਇੱਕ ਵਾਰੀ ਕਿਸੇ ਜੱਜ ਨੇ ਕਿਹਾ ਕਿ ਤੂੰ ਬਹੁਤ ਗੰਦ ਪਰੋਸਦਾ ਆਪਦੀਆਂ ਲਿਖਤਾਂ ਦੇ ਵਿੱਚ, ਤੈਨੂੰ ਇਹ ਬੰਦ ਕਰਨਾ ਚਾਹੀਦਾ।
ਹਾਂ ਹਾਂ
ਉਹ ਕਹਿੰਦਾ ਵੀ ਜੱਜ ਨੂੰ ਕਹਿੰਦਾ ਵੀ ਤੁਸੀਂ ਐਂ ਕਰੋ ਜੀ, ਸਮਾਜ ਦੇ ਵਿੱਚ ਗੰਦ ਪਾਉਣਾ ਬੰਦ ਕਰ ਦੇਣ ਲੋਕ, ਮੈਂ ਲਿਖਣਾ ਬੰਦ ਕਰ ਦੂੰਗਾ।
ਮੈਂ ਲਿਖਣਾ ਬੰਦ।
ਮੀਡੀਆ ਦੇ ਨਾਲ ਤੁਸੀਂ ਕਿਸੇ ਦੀ ਵੀ ਛਵੀ ਖਰਾਬ ਕਰ ਸਕਦੇ ਹੋ, ਕਿਸੇ ਦੀ ਵੀ ਬਣਾ ਸਕਦੇ ਹੋ।
ਕਿਸੇ ਦੀ ਬਣਾ ਸਕਦਾ।
ਮੈਂ ਮਤਲਬ ਇਹ ਗੱਲ ਕਹਿਣਾ ਕਿ ਇੱਜ਼ਤਾਂ ਆਨਲਾਈਨ ਹੋ ਗਈਆਂ। ਵਾਰਤਕ ਤੇ ਨਾਵਲ ਦੇ ਵਿੱਚ ਸਾਨੂੰ ਸਮੱਸਿਆ ਇਹ ਆ ਗਈ ਕਿ ਵਾਰਤਕ ਤੇ ਨਾਵਲ ਲਿਖਣ ਵਾਲੇ ਇਸ ਸਮੇਂ ਪੰਜਾਬੀ ਦੇ ਵਿੱਚ ਰਾਈਟਰ ਹੀ ਨਹੀਂ ਹੈਗੇ। ਪੰਜਾਬੀ ਦੇ ਵਿੱਚ ਦੋ ਪ੍ਰੇਮੀ ਜੋੜਿਆਂ ਦੀਆਂ ਆਪਸੀ ਚੈਟਾਂ ਛਾਪ ਕੇ ਸੋਸ਼ਲ ਮੀਡੀਆ ਨੇ ਦਿਮਾਗਾਂ ਨੂੰ ਬਲੌਕ।
ਹਾਂ, ਕਿਤਾਬਾਂ ਆ ਗਈਆਂ। ਹਾਂ ਕਿਤਾਬ।
ਕਿਤਾਬ ਦੇ ਵਿੱਚ ਪਾਕਿਸਤਾਨੀ ਪੋਇਟਰੀ ਨੇ ਮਤਲਬ ਕਿ ਜਿਹੜੀ ਕੱਚ ਕੜੱਚ ਪੋਇਟਰੀ ਹੈਗੀ ਪੰਜਾਬੀਆਂ ਦੀ, ਉਹ ਇੰਨੀ ਜ਼ਿਆਦਾ ਛਪੀ ਜਿਹਨੇ ਮਤਲਬ ਕਿ ਇੱਕ ਪਾਸੇ ਡਾਕਟਰ ਜਗਤਾਰ ਪਿਆ, ਇੱਕ ਪਾਸੇ ਸੁਰਜੀਤ ਪਾਤਰ, ਸੰਤ ਰਾਮ ਉਦਾਸੀ ਪਿਆ, ਉਹ ਪਿੱਛੇ ਪਏ ਨੇਗੇ।
ਹਾਂ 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 ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਇਕਬਾਲ ਸਿੰਘ ਸਿੱਧੂ। ਅੱਜ ਆਪਾਂ ਗੱਲ ਕਰਾਂਗੇ ਸਾਹਿਤ ਬਾਰੇ ਕਿ ਅਜੋਕੇ ਸਮੇਂ ਦੇ ਵਿੱਚ ਨੌਜਵਾਨਾਂ ਦੇ ਵਿੱਚ ਸਾਹਿਤ ਪੜ੍ਹਨ ਦੀ ਕਿੰਨੀ ਕੁ ਚਿਣਗ ਹੈ ਤੇ ਜੋ ਚਿਣਗ ਘੱਟ ਹੈ ਤਾਂ ਉਹਦੇ ਪਿੱਛੇ ਕਾਰਨ ਕੀ ਹੈ, ਇਹ ਚਿਣਗ ਨੂੰ ਵਧਾਉਣ ਦੇ ਲਈ ਕੀ ਵਿਸ਼ੇਸ਼ ਉਪਰਾਲੇ ਕਰਨੇ ਚਾਹੀਦੇ ਆ, ਨੌਜਵਾਨਾਂ ਨੂੰ ਸਾਹਿਤ ਦੇ ਨਾਲ ਜੋੜਿਆ ਜਾ ਸਕੇ ਤੇ ਸਾਹਿਤ ਦੇ ਜੁੜਨ ਨਾਲ ਜਿਹੜੀ ਸਮਾਜ ਦੀ ਰੂਪਰੇਖਾ ਹੈ ਉਹਦਾ ਵੀ ਥੋੜ੍ਹਾ ਬਹੁਤਾ ਮੂੰਹ ਮੁਹਾਂਦਰਾ ਸਾਫ਼ ਕੀਤਾ ਜਾਵੇ। ਅੱਜ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਨੌਜਵਾਨ ਲੇਖਕ ਮਨਜਿੰਦਰ ਸਿੰਘ ਮਾਖਾ ਜੀ ਹੈ। ਸਭ ਤੋਂ ਪਹਿਲੇ ਇਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਾਹਿਤ ਦੀ ਗੱਲ ਕਰ ਲਈਏ, ਸਾਹਿਤ ਵੀ ਦਿਨੋਂ ਦਿਨ ਛਪਦਾ ਆ ਰਿਹਾ, ਦਿਨੋਂ ਦਿਨ ਛਪਦਾ ਆ ਰਿਹਾ, ਤੇ ਜਿਹੜੇ ਨੌਜਵਾਨ ਹੈ ਜਿਹੜੇ ਸਾਹਿਤ ਪੜ੍ਹਨ ਦੀ ਇੱਛਾ ਰੱਖਦੇ ਆ, ਉਹ ਚੋਣ ਕਿਵੇਂ ਕਰਨ ਸਾਹਿਤ ਦੀ ਕਿ ਕਿਹੜਾ ਸਾਹਿਤ ਪੜ੍ਹਿਆ ਜਾਵੇ?
ਹਾਂਜੀ, ਅੱਜ ਦੇ ਸਮੇਂ 'ਚ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ 2015 ਤੋਂ ਬਾਅਦ ਜਿੰਨੇ ਵੀ ਪਬਲਿਸ਼ਰਸ ਦੇ ਨਾਲ ਗੱਲ ਹੁੰਦੀ ਹੈ, ਵੱਡੇ ਪਬਲਿਸ਼ਰਾਂ ਦੇ ਨਾਲ ਗੱਲ ਹੁੰਦੀ ਹੈ, ਜਿਹੜੇ ਬਹੁਤ ਸਾਲਾਂ ਤੋਂ ਕਿਤਾਬਾਂ ਦਾ ਕੰਮ ਕਰ ਰਹੇ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਕਿਤਾਬ ਦੀ ਕ੍ਰਾਂਤੀ ਆਈ ਵੀ ਹੈ।
ਜੀ ਜੀ
ਇਹ ਹਿਸਾਬ ਦੇ ਨਾਲ ਮਤਲਬ ਕਰੋੜਾਂ ਰੁਪਏ ਦੀ ਇੱਕ ਇੱਕ ਮੇਲੇ 'ਤੇ ਕਿਤਾਬ ਵਿਕ ਰਹੀ ਹੈ।
ਹਾਂ
ਬੇਸ਼ੱਕ ਉਹ ਪਟਿਆਲੇ ਯੂਨੀਵਰਸਿਟੀ ਦਾ ਮੇਲਾ ਹੋਵੇ ਜਾਂ ਫਿਰ ਖਾਲਸਾ ਕਾਲਜ ਦਾ ਮੇਲਾ ਹੋਵੇ, ਗਦਰੀ ਬਾਬਿਆਂ ਦਾ ਮੇਲਾ ਜਲੰਧਰ ਹੋਵੇ, ਫਰੀਦਕੋਟ ਹੋਵੇ ਬਾਬਾ ਫਰੀਦ ਦਾ ਮੇਲਾ, ਇਹ ਮੇਲਿਆਂ ਦੇ ਉੱਤੇ ਮਤਲਬ ਕਿ ਕਈ ਕਈ ਕਰੋੜ ਦੀ ਕਿਤਾਬ ਵਿਕਦੀ ਹੈ।
ਹਾਂ ਹਾਂ ਜੀ ਜੀ ਸਰ
ਪਰ ਇੱਕ ਜਿਹੜੀ ਸਮੱਸਿਆ ਉਹਦੇ ਵਿੱਚ ਇਹ ਹੈ ਕਿ ਕਿਤਾਬ ਬਹੁਤ ਜ਼ਿਆਦਾ ਵਿਕ ਰਹੀ ਹੈ, ਪਰ ਉਹ ਪੜ੍ਹੀ ਜਾ ਰਹੀ ਹੈ ਜਾਂ ਨਹੀਂ ਪੜ੍ਹੀ ਜਾ ਰਹੀ, ਇਹਦਾ ਹਾਲੇ ਤੱਕ ਮਤਲਬ ਕਿ ਨਿਚੋੜ ਨਹੀਂ ਕੱਢਿਆ ਜਾ ਸਕਦਾ।
ਜੀ ਜੀ।
ਅਤੇ ਇੱਕ ਜਿਹੜੀ ਕਿਤਾਬ ਦੀ ਜਿਹੜੀ ਛਪਾਈ ਹੈਗੀ ਉਹ ਪਿਛਲੇ ਸਮਿਆਂ ਨਾਲੋਂ ਦੁੱਗਣੀ ਹੋ ਗਈ, ਪਰ ਜਿਹੜਾ ਮਿਆਰ ਹੈਗਾ ਸਾਹਿਤ ਦਾ, ਕਿਤਾਬਾਂ ਲਿਖਣ ਦਾ, ਉਹ ਬਹੁਤ ਜ਼ਿਆਦਾ ਥੱਲੇ ਆ ਗਿਆ।
ਜੀ। ਹਾਂ
ਪਹਿਲਾਂ ਪੰਜਾਬ ਦੇ ਵਿੱਚ ਅਸੀਂ ਮਤਲਬ ਕਹਿ ਸਕਦੇ ਸੀ ਲਗਭਗ 60-70 ਇਹੋ ਜਿਹੇ ਲੇਖਕ ਸੀਗੇ ਜਿਨ੍ਹਾਂ ਦੀਆਂ ਕਿਤਾਬਾਂ ਆਉਂਦੀਆਂ ਰਹਿੰਦੀਆਂ ਸੀਗੀਆਂ।
ਹਾਂ
ਪਰ ਜੇ ਹੁਣ ਅਸੀਂ ਮੌਜੂਦਾ ਸਮੇਂ ਦੇ ਵਿੱਚ ਗੱਲ ਕਰੀਏ ਜਿਹੜੇ ਨਾਮੀ ਲੇਖਕਾਂ ਦੀ, ਉਹ ਪੋਟਿਆਂ 'ਤੇ ਗਿਣੇ ਜਾ ਸਕਦੇ ਆ।
ਹਾਂ
ਚੰਗੀ ਕਿਤਾਬ ਬਹੁਤ ਜ਼ਿਆਦਾ ਘੱਟ ਛਪ ਰਹੀ ਹੈਗੀ।
ਜੀ।
ਇਸ ਸਮੇਂ ਜਿਵੇਂ ਮੈਂ ਕਿਹਾ ਕਿ ਕਿਤਾਬ ਬਹੁਤ ਵਿਕ ਰਹੀ ਹੈ, ਵਪਾਰਕ ਤੌਰ 'ਤੇ ਪਬਲਿਸ਼ਰਸ ਨੂੰ ਬਹੁਤ ਫਾਇਦਾ ਹੋ ਰਿਹਾ, ਤਾਂ ਕਰਕੇ ਕਿਤਾਬ ਕਿਤੇ ਨਾ ਕਿਤੇ ਹੁਣ ਅਨੁਵਾਦ ਦਾ ਦੌਰ ਚੱਲ ਰਿਹਾ ਹੈਗਾ।
ਹੂੰ
ਰਸ਼ੀਅਨ ਲਿਟਰੇਚਰ ਦਾ ਅਨੁਵਾਦ ਚੱਲ ਰਿਹਾ ਹੈਗਾ, ਹਿੰਦੀ ਲਿਟਰੇਚਰ ਦੀਆਂ ਜਿਹੜੀਆਂ ਫੇਮਸ ਕਿਤਾਬਾਂ ਨੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕਿਤਾਬਾਂ ਬਹੁਤ ਫੇਮਸ ਹੋਈਆਂ, ਗੁਨਾਹੋਂ ਕਾ ਦੇਵਤਾ, ਹੁਣ ਗੁਨਾਹੋਂ ਕਾ ਦੇਵਤਾ ਪੰਜਾਬੀ ਦੇ ਵਿੱਚ ਛਪ ਕੇ ਆ ਗਈ, ਜਾਂ ਫਿਰ ਇੱਕ ਇੰਗਲਿਸ਼ ਨਾਵਲ ਹੈਗਾ ਕਾਈਟ ਰਨਰ, ਉਹ ਛਪ ਕੇ ਪੰਜਾਬੀ ਦੇ ਵਿੱਚ।
ਹੂੰ ਜੀ।
ਅਨੁਵਾਦਿਤ ਕਿਤਾਬਾਂ ਹੁਣ ਜ਼ਿਆਦਾ ਛਪ ਰਹੀਆਂ ਨੇ, ਪੰਜਾਬੀ ਦੇ ਵਿੱਚ ਕਿਤਾਬ ਬਹੁਤ ਘੱਟ ਲਿਖੀ ਜਾ ਰਹੀ ਹੈਗੀ।
ਹਾਂ ਹਾਂ
ਊਟ ਪਟਾਂਗ ਜਿਹੜੀ ਮਤਲਬ ਕਿ ਪੋਇਟਰੀ ਹੈਗੀ ਉਹ ਜ਼ਿਆਦਾ ਛਪ ਰਹੀ ਹੈ, ਜਿਹਦੀ ਉਮਰ ਲਗਭਗ 1 ਸਾਲ ਹੈ। 1 ਸਾਲ ਤੋਂ ਬਾਅਦ ਉਹ ਕਿਤਾਬ ਮੇਲਿਆਂ ਦੇ ਵਿੱਚੋਂ ਆਪਣੇ ਆਪ ਗਾਇਬ ਹੋ ਜਾਂਦੀ ਹੈ, ਕਿਉਂਕਿ ਉਹ ਕਿਤਾਬ ਦੇ ਵਿੱਚ ਕੁਛ ਵੀ ਇਹੋ ਜਿਹਾ ਨਹੀਂ ਹੁੰਦਾ ਜਿਹਦੇ ਤੋਂ ਕੁਛ ਸਿੱਖਿਆ ਜਾ ਸਕੇ। ਉਹਦੇ ਵਿੱਚ ਕਵਿਤਾ ਵੀ ਨਹੀਂ ਹੁੰਦੀ ਹੈਗੀ, ਉਹ ਆਪਣੀਆਂ ਨਿੱਜੀ ਭਾਵਨਾਵਾਂ ਨੂੰ ਹੀ ਕਵਿਤਾ ਸਮਝ ਕੇ ਲੋਕ ਛਾਪਦੇ ਤੁਰੇ ਜਾਂਦੇ ਆ। ਕਿਉਂਕਿ ਪੰਜਾਬ ਦੇ ਬੱਚਿਆਂ ਦੇ ਵਿੱਚ ਇੱਕ ਇਹ ਹੈ ਕਿ ਜੇ ਤੁਸੀਂ ਹੁਣ ਸਿੰਗਰ ਨਹੀਂ ਬਣ ਸਕਦੇ ਤਾਂ ਰਾਈਟਰ ਬਣਨਾ ਬਹੁਤ ਸੌਖਾ ਹੈਗਾ।
ਹਾਂ ਹਾਂ ਹਾਂ
ਅਤੇ ਹਰ ਕਿਸੇ ਨੂੰ ਮਤਲਬ ਪੰਜਾਬ ਦੇ ਵਿੱਚ ਜਿਹੜੀ ਇੱਕ ਨਵੀਂ ਸਮੱਸਿਆ ਕਿ ਹਰ ਕੋਈ ਸੈਲੀਬ੍ਰਿਟੀ ਟੱਚ ਲੈਣਾ ਚਾਹੁੰਦਾ, ਪਰ ਉਹ ਸ਼ਾਇਦ ਇਹਦੀਆਂ ਜਿਹੜੀਆਂ ਅੱਗੇ ਜਾ ਕੇ ਬਰੀਕੀਆਂ ਨੇ ਉਹਨੂੰ ਸਮਝ ਨਹੀਂ ਪਾ ਰਹੇ, ਕਿਤਾਬ ਪੜ੍ਹੀ ਨਹੀਂ ਜਾ ਰਹੀ, ਕਹਿਣ ਤੋਂ ਭਾਵ ਇਹ।
ਹਾਂ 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 ਹਾਂ। ਜਿਹੜਾ ਡਿਜੀਟਲ ਮੀਡੀਆ ਆਇਆ 2015 ਤੋਂ ਖਾਸਾ ਐਕਟਿਵ ਹੋ ਗਿਆ, ਉਹਨੇ ਅਸਰ ਪਾਇਆ ਸਾਹਿਤ, ਚੰਗਾ ਸਾਹਿਤ ਲਿਖਣ ਦੇ ਵਿੱਚ ਉਹਨੇ ਲੇਖਕਾਂ ਨੂੰ ਪਛਾੜਿਆ? ਕੀ ਫੇਸਬੁੱਕ ਨੇ ਵਿਦਵਾਨ ਵੱਧ ਪੈਦਾ ਕੀਤੇ?
ਮੈਨੂੰ ਲੱਗਦਾ ਦੋਨੇ ਪੱਖ ਨੇਗੇ, ਹਰ ਇੱਕ ਚੀਜ਼ ਦੇ ਦੋਨੇ ਪੱਖ ਤਾਂ ਹੁੰਦੇ ਨੇ।
ਹਾਂ ਹਾਂ
ਕਿਤਾਬ ਦੇ ਪ੍ਰਚਾਰ ਦੇ ਵਿੱਚ ਡਿਜੀਟਲ ਮੀਡੀਆ ਨੇ ਬਹੁਤ, ਫੇਸਬੁੱਕ ਨੇ, ਇੰਸਟਾਗ੍ਰਾਮ ਨੇ ਬਹੁਤ ਮਤਲਬ ਕਿ ਚੰਗਾ ਰੋਲ ਅਦਾ ਕੀਤਾ ਹੈਗਾ।
ਚੰਗਾ ਰੋਲ। ਹਾਂ
ਪਰ ਦੂਜੇ ਪਾਸੇ ਇਹ ਵੀ ਹੈ ਕਿ ਹਰ ਇੱਕ ਨੂੰ ਮਤਲਬ ਕਿ ਲਿਖਣ ਦੀ ਆਜ਼ਾਦੀ ਹੈਗੀ ਹੈ ਅਤੇ ਹਰ ਕੋਈ ਆਪਦੀਆਂ ਆਪਦੀਆਂ ਭਾਵਨਾਵਾਂ ਵਿਅਕਤ ਕਰਨ ਲੱਗਿਆ ਹੈਗਾ ਫੇਸਬੁੱਕ 'ਤੇ ਜਾਂ ਪਲੇਟਫਾਰਮ ਮਿਲ ਗਿਆ।
ਹਾਂ ਹਾਂ ਪਲੇਟਫਾਰਮ ਮਿਲ ਗਿਆ ਲੋਕਾਂ ਨੂੰ। ਹਾਂ
ਉਹਦੇ ਨਾਲ ਕਿਤੇ ਨਾ ਕਿਤੇ ਇਹ ਗੱਲ ਤੁਹਾਡੀ ਜਿਹੜੀ ਵਿਦਵਾਨ ਪੈਦਾ ਕੀਤਾ ਉਹ ਗੱਲ ਬਿਲਕੁਲ ਜਾਇਜ਼ ਹੈਗੀ।
ਹਾਂ
ਉਹਦੇ ਨਾਲ ਇੱਕ ਇਹ ਹੈ ਕਿ ਇਕੱਲੇ ਸਿਰਫ ਵਿਦਵਾਨ ਨਹੀਂ, ਲੀਡਰ ਵੀ ਬਹੁਤ ਸਾਰੇ ਮਤਲਬ ਕਿ ਫੇਸਬੁੱਕ ਨੇ ਜਾਂ ਇੰਸਟਾਗ੍ਰਾਮ ਨੇ ਪੈਦਾ ਕਰਤੇ।
ਹਾਂ ਹਾਂ ਪੈਦਾ ਹੋ ਤੇ ਮੀਡੀਆ ਦੇ ਵਿੱਚ ਵੀ ਬਹੁਤ ਪੈਦਾ ਹੋ ਗਏ, ਬਲੌਗਿੰਗ ਦੇ ਉੱਪਰ।
ਹਾਂ ਬਿਲਕੁਲ, ਹਰ ਇੱਕ ਫੀਲਡ ਹੀ ਮਤਲਬ ਪੋਲੀਟਿਕਸ ਹੋ ਗਏ, ਸਾਹਿਤ ਦਾ ਖੇਤਰ ਹੋ ਗਿਆ ਜਾਂ ਮੀਡੀਆ ਹੋ ਗਿਆ।
ਹਾਂ ਹਾਂ
ਹੁਣ ਅਸੀਂ ਮੀਡੀਆ ਨੂੰ ਅਸਲ ਦੇ ਵਿੱਚ ਆਪਾਂ ਹੁਣ ਜਦੋਂ ਤੁਸੀਂ ਮੀਡੀਆ ਦੇ ਵਿੱਚ ਹੋਵੋਗੇ, ਆਪਾਂ ਜਦੋਂ ਮੀਡੀਆ ਦੀ ਗੱਲ ਕਰਦੇ ਹਾਂ ਤਾਂ ਦੇਖਦੇ ਹਾਂ ਕਿ ਕਿੰਨੇ ਕੁ ਪੱਤਰਕਾਰ ਉਹ ਨੇ ਜਿਹੜੇ ਗਰਾਊਂਡ ਦੇ ਉੱਪਰ ਜਾ ਕੇ ਕਰ ਰਹੇ ਨੇ ਪੱਤਰਕਾਰਤਾ, ਸੁਣੀਆਂ ਸੁਣਾਈਆਂ ਹਾਂ ਮੁੱਦਿਆਂ ਦੇ ਉੱਪਰ ਗੱਲ ਕਰ ਰਹੇ ਨੇ, ਸੁਣੀਆਂ ਸੁਣਾਈਆਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਵਾਲੇ ਬਹੁਤ।
ਹਾਂ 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 ਜਾਂ ਪੰਜਾਬ ਦੇ ਅਸਲੀ ਅਸਲੀ ਮੁੱਦਿਆਂ ਤੇ ਗੱਲ ਕਰ। ਹਾਂ ਕੱਟ ਕਾਪੀ ਪੇਸਟ। ਹਾਂ
ਹਾਂ, ਉਹ ਮਤਲਬ ਕਿ ਸ਼ਾਮ ਤੱਕ ਸਾਰੀਆਂ ਖਬਰਾਂ ਇਕੱਠੀਆਂ ਕਰਦੇ ਨੇ, ਸ਼ਾਮ ਨੂੰ ਉਹਦੇ ਉੱਪਰ ਇੱਕ ਆਪਦੀ ਪ੍ਰਤੀਕਿਰਿਆ ਦੇ ਦਿੰਦੇ ਨੇ।
ਹਾਂ
ਪੱਤਰਕਾਰਤਾ ਹੈ ਕਿ ਪੱਤਰਕਾਰਤਾ ਦੇ ਵਿੱਚ ਸ਼ਾਇਦ ਆਪਾਂ ਪਰ ਵਿਸ਼ਾ ਬੇਸ਼ੱਕ ਆਪਣਾ ਹੋਰ ਹੈ, ਪਰ ਚਲੋ ਜਦੋਂ ਪੱਤਰਕਾਰਤਾ ਬਾਰੇ ਗੱਲ ਹੋ ਰਹੀ ਹੈ, ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਜਿਹੜੀ ਪੱਤਰਕਾਰਤਾ ਬਹੁਤ ਜ਼ਿਆਦਾ ਬਾਇਸਡ ਹੋ ਗਈ।
ਨਹੀਂ ਵੀ ਜੁੜਿਆ। ਹਾਂ ਹਾਂ
ਪੱਤਰਕਾਰ ਦਾ ਕੰਮ ਇਹ ਸੀ ਕਿ ਉਹਨੇ ਨੌਲੇਜ ਲੋਕਾਂ ਤੱਕ ਲੈ ਕੇ ਜਾਣੀ ਸੀ, ਵਾਪਰ ਗਈ ਘਟਨਾਵਾਂ ਦੇ ਬਾਰੇ ਇਹ ਦੱਸਣਾ ਸੀ। ਮੰਨ ਲਓ ਜਿਵੇਂ ਇੱਕ ਐਕਸੀਡੈਂਟ ਹੋ ਗਿਆ, ਦੋ ਚੀਜ਼ਾਂ ਦਾ ਐਕਸੀਡੈਂਟ ਹੋਇਆ, ਉਹਨੇ ਦੱਸਿਆ ਕਿ ਫਲਾਨੇ ਥਾਂ ਤੇ ਜੀ ਐਕਸੀਡੈਂਟ ਹੋਇਆ, ਇੰਨੇ ਲੋਕ ਮਾਰੇ ਗਏ, ਜਾਂ ਰਾਜਨੀਤੀ ਦੇ ਵਿੱਚ ਇਹ ਘਟਨਾ ਵਾਪਰੀ।
ਹਾਂ ਹਾਂ
ਪਰ ਪੱਤਰਕਾਰ ਹੁਣ ਪੱਖ ਲੈ ਬੈਠਾ, ਹਾਂ, ਉਹ ਆਪਣੀ ਰਾਏ ਦੇਣ ਲੱਗਿਆ ਵੀ ਇਹ ਚੰਗਾ ਜਾਂ ਮਾੜਾ।
ਫੈਕਚੁਅਲ ਇਨਫੋਰਮੇਸ਼ਨ ਕਨਵੇ ਕਰਨ ਦੀ ਬਜਾਏ ਹਾਂ ਜਮਾ
ਪੱਤਰਕਾਰ ਇਹ ਨਹੀਂ ਕਰ ਸਕਦਾ, ਉਹ ਇਹ ਨਹੀਂ ਕਹਿ ਸਕਦਾ ਵੀ ਭਗਵੰਤ ਮਾਨ ਨੇ ਚੰਗਾ ਕੀਤਾ ਜਾਂ ਮਾੜਾ ਕੀਤਾ।
ਹਾਂ ਹਾਂ ਉਹਨੇ ਦੱਸਣਾ ਕਿ ਆਹ ਕੀਤਾ।
ਉਹ ਪੱਤਰਕਾਰ ਮੈਨੂੰ ਲੱਗਦਾ ਨਿੱਜੀ ਤੌਰ ਤੇ ਵੀ ਸਰਕਾਰ ਦੀ ਆਲੋਚਨਾ ਕਰ ਸਕਦਾ, ਸਰਕਾਰ ਦੀ ਸਰਾਹੁਤਾ ਨਹੀਂ ਕਰ ਸਕਦਾ।
ਹਾਂ, ਨਹੀਂ ਕਰ ਸਕਦਾ।
ਸਰਕਾਰ ਦੇ ਜਿੰਨੇ ਵੀ ਕੰਮ ਨੇਗੇ, ਜੋ ਚੰਗਾ ਕੰਮ ਹੈ ਉਹ ਲੋਕਾਂ ਨੂੰ ਪ੍ਰਭਾਵਿਤ ਕਰੂਗਾ ਨਾ, ਲੋਕ ਉਹਦਾ ਜਿਹੜਾ ਚੰਗੇ ਕੰਮ ਦਾ ਉਹਨੂੰ ਵੋਟ ਦੇ ਰਾਹੀਂ ਮਤਲਬ ਕਿ ਉਹਨੂੰ ਰਿਵਾਰਡ ਦੇਣਗੇ।
ਹਾਂ
ਜੇ ਪੱਤਰਕਾਰ ਇਹ ਕਿਸੇ ਲੀਡਰ ਦਾ ਗੁਣਗਾਨ ਗਾਉਣ ਲੱਗ ਜੂਗਾ ਤਾਂ ਉਹ ਮੈਨੂੰ ਨਹੀਂ ਲੱਗਦਾ ਕਿ ਅਸਲੀ ਪੱਤਰਕਾਰਤਾ ਗੀ।
ਹਾਂ
ਉਸੇ ਤਰ੍ਹਾਂ ਹੀ ਮਤਲਬ ਲਿਟਰੇਚਰ ਦੇ ਵਿੱਚ ਇਹ ਚੀਜ਼ ਹੋ ਰਹੀ ਹੈਗੀ ਵੀ ਇੰਸਟਾਗ੍ਰਾਮ ਜਾਂ ਫੇਸਬੁੱਕ ਨੇ ਰੀਲਾਂ ਦੇ ਉੱਪਰ ਉਹ ਕਿਤਾਬਾਂ ਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ।
ਹਾਂ
ਜਿਵੇਂ ਜਿਹੜੇ ਬੱਚੇ ਜਵਾਨੀ ਦੇ ਵਿੱਚ ਪੈਰ ਰੱਖਦੇ ਨੇਗੇ, ਜਿਹੜੇ ਉਹਨਾਂ ਦੇ ਲਵ ਰਿਲੇਸ਼ਨ ਹੁੰਦੇ ਨੇ, ਕਿ ਉਹਨਾਂ ਨੂੰ ਪਤਾ ਕਿ ਇਹ ਉਹਨਾਂ ਦੀ ਦੁੱਖ ਦੀ ਨਬਜ਼ ਹੈਗੀ, ਹਾਂ, ਐਂਟਰਟੇਨਮੈਂਟ ਹੈ।
ਹਾਂ ਹਾਂ ਐਂਟਰਟੇਨਮੈਂਟ।
ਹੁਣ ਚੈਟਾਂ ਛਾਪ ਦੇਣੀਆਂ, ਤੁਸੀਂ ਯਕੀਨ ਨਹੀਂ ਮੰਨੋਗੇ ਅੱਜ ਦੇ ਦੌਰ ਦੇ ਵਿੱਚ ਇਹ ਹੋਇਆ ਕਿ ਪੰਜਾਬੀ ਦੇ ਵਿੱਚ ਦੋ ਪ੍ਰੇਮੀ ਜੋੜਿਆਂ ਦੀਆਂ ਆਪਸੀ ਚੈਟਾਂ ਛਾਪ ਕੇ ਕਿਤਾਬਾਂ ਆ ਗਈਆਂ।
ਹਾਂ ਹਾਂ ਅੱਛਾ, ਇਹ ਮੈਂ ਤੁਹਾਡੇ ਤੋਂ ਸੁਣ ਰਿਹਾ।
ਇਹ ਛਪ ਰਿਹਾ ਹੈਗਾ ਤੇ ਇਹ ਵਿਕ ਰਿਹਾ ਹੈਗਾ।
ਹਾਂ
ਕਿਤਾਬ ਦੇ ਵਿੱਚ ਪਾਕਿਸਤਾਨੀ ਪੋਇਟਰੀ ਨੇ ਮਤਲਬ ਕਿ ਜਿਹੜੀ ਕੱਚ ਕੜੱਚ ਪੋਇਟਰੀ ਹੈਗੀ ਪੰਜਾਬੀਆਂ ਦੀ, ਉਹ ਇੰਨੀ ਜ਼ਿਆਦਾ ਛਪੀ, ਜਿਹਨੇ ਮਤਲਬ ਕਿ ਇੱਕ ਪਾਸੇ ਡਾਕਟਰ ਜਗਤਾਰ ਪਿਆ, ਇੱਕ ਪਾਸੇ ਸੁਰਜੀਤ ਪਾਤਰ, ਸੰਤ ਰਾਮ ਉਦਾਸੀ ਪਿਆ, ਉਹ ਪਿੱਛੇ ਪਏ ਨੇਗੇ।
ਹਾਂ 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 ਹਾਂ
ਤੁਸੀਂ ਕਹੋਗੇ ਇਹ ਸਟਾਲ ਦੇ ਉੱਤੇ ਵੀ ਮੂਹਰੇ ਜੋ ਪਿਆ ਹੈਗਾ ਨਾ, ਉਹ ਪਾਕਿਸਤਾਨੀ ਸ਼ਾਇਰੀ ਹੈਗੀ ਤੇ ਕੱਚੇ ਰਾਈਟਰ ਜਿਹੜੇ ਮਤਲਬ ਕਿ ਜਿਨ੍ਹਾਂ ਨੇ, ਕਿਉਂਕਿ ਪੁਰਾਣੇ ਰਾਈਟਰ ਜਿਹੜੇ ਬਜ਼ੁਰਗ ਰਾਈਟਰ ਨੇ ਉਹਨਾਂ ਦੇ ਤਾਂ ਪੂਰੇ ਜ਼ਿੰਦਗੀ ਦੇ ਤਜਰਬਿਆਂ ਦੇ ਵਿੱਚੋਂ ਕਵਿਤਾ ਨਿਕਲੀ ਹੈਗੀ।
ਹਾਂ ਹਾਂ
ਕਵਿਤਾ ਕਦੇ ਵੀ ਇਹ ਨਹੀਂ ਕਿ ਸਿਚੁਏਸ਼ਨਲ ਕਵਿਤਾ ਨੂੰ ਮੈਂ ਕਵਿਤਾ ਨਹੀਂ ਮੰਨਦਾ ਹੈਗਾ।
ਹਾਂ
ਉਹ ਕਵਿਤਾ ਜਿਹੜੀ ਪੂਰੇ ਦੇ ਪੂਰੇ ਸਮਾਜ ਨੂੰ, ਬੇਸ਼ੱਕ ਉਹ ਪ੍ਰੇਮ ਸੰਬੰਧਾਂ ਦੇ ਉੱਪਰ ਹੀ ਕਵਿਤਾ ਹੋਵੇ, ਹਰ ਇੱਕ ਵਿਅਕਤੀ ਨੂੰ ਇਹ ਲੱਗੇ ਵੀ ਇਹ ਮੇਰੇ ਬਾਰੇ ਗੱਲ ਹੈਗੀ, ਹਨਾ।
ਹਾਂ ਹਾਂ ਹਾਂ
ਕਵਿਤਾ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਵੱਡੀ ਸਮੱਸਿਆ ਸਾਡੇ ਖੇਤਰ ਦੇ ਵਿੱਚ ਆਈ ਹੈ, ਅਸਲੀ ਕਵਿਤਾ ਪਿੱਛੇ ਗਈ ਹੈ।
ਹਾਂ
ਤੇ ਹਾਂ, ਵਾਰਤਕ ਤੇ ਨਾਵਲ ਦੇ ਵਿੱਚ ਸਾਨੂੰ ਸਮੱਸਿਆ ਇਹ ਆ ਗਈ ਕਿ ਵਾਰਤਕ ਤੇ ਨਾਵਲ ਲਿਖਣ ਵਾਲੇ ਇਸ ਸਮੇਂ ਪੰਜਾਬੀ ਦੇ ਵਿੱਚ ਰਾਈਟਰ ਹੀ ਨਹੀਂ ਹੈਗੇ।
ਟੁੱਟ ਟੁੱਟ ਭੱਜ ਅੱਗੇ ਆ ਗਏ। ਕਾਰਨ ਕੀ ਇਹਦਾ ਨਿਘਾਰ ਆਉਣ ਦਾ ਕੀ ਕਾਰਨ ਹੈ ਬਈ?
ਨਿਗਾਹ ਆਉਣ ਦਾ ਕਾਰਨ ਸ਼ਾਇਦ ਮੈਨੂੰ ਇਹ ਲੱਗਦਾ ਇੱਕ ਤਾਂ ਮੀਡੀਆ ਜਿਹੜੀ ਸੋਸ਼ਲ ਮੀਡੀਆ ਨੇ ਦਿਮਾਗਾਂ ਨੂੰ ਬਲੌਕ ਕਰਤਾ, ਗੱਲ ਫੁਰਨੀ ਬੰਦ ਹੋ ਗਈ।
ਹਾਂ ਹਾਂ ਹਾਂ
ਜਿਹੜੇ ਨਵੇਂ ਮੁੰਡੇ ਕੁੜੀਆਂ ਨੇ, ਉਹ ਮੀਡੀਆ ਤੇ ਸੋਸ਼ਲ ਮੀਡੀਆ ਦੇ ਨਾਲ ਫੋਨ ਦੇ ਉੱਪਰ ਇੰਨਾ ਜਕੜ ਗਏ ਕਿ ਉਹ ਆਪਦੇ ਜਿਹੜੇ ਵਿਚਾਰ ਨੇਗੇ, ਇੱਕ ਜਿਹੜਾ ਸਾਡੀ ਟਾਈਮਿੰਗ ਆ ਨਾ ਕਿਸੇ ਚੀਜ਼ ਨੂੰ ਪੜ੍ਹਨ ਦੀ, ਉਹ ਰੀਲ ਕਲਚਰ ਨੇ ਖਤਮ ਕਰਤੀ।
ਹਾਂ, ਖਤਮ ਕਰ।
ਅਸੀਂ ਕਿਤਾਬ ਪੜ੍ਹਨਾ ਤਾਂ ਬਹੁਤ ਵੱਡੀ ਗੱਲ ਹੋ ਗਈ।
ਹਾਂ
ਅਸੀਂ ਹੁਣ ਤਾਂ ਮਤਲਬ ਕਿ ਪਹਿਲਾਂ ਇੱਕ ਕਲਚਰ ਚੱਲਿਆ ਸੀ ਵੀ ਰੀਲ 1 ਮਿੰਟ ਦੀ, ਹੁਣ ਤੁਸੀਂ ਇੱਕ ਜਿਹੜਾ ਜਮਾਂ ਲੇਟੈਸਟ ਚੱਲ ਰਿਹਾ ਉਹ ਇਹ ਕਿ 30 ਸੈਕਿੰਡ ਤੋਂ ਵੱਧ ਰੀਲ ਬਣਾਉਂਗੇ ਉਹ ਚੱਲਦੀ ਨਹੀਂ।
ਹਾਂ
ਜੇ ਤੁਸੀਂ ਚੀਜ਼ ਨੂੰ ਵਾਇਰਲ ਕਰਨਾ ਤਾਂ ਉਹਨੂੰ 30 ਤੋਂ 45 ਸੈਕਿੰਡ ਦੀ ਬਣਾਓ, ਫੇਰ ਵਾਇਰਲ ਹੁੰਦੀ ਹੈ ਜੀ।
ਹਾਂ
ਅਸੀਂ ਸਿਨੇਮਿਆਂ ਦੇ ਵਿੱਚ ਲੋਕ ਫਿਲਮਾਂ ਦੇਖਣੋਂ ਜਾਣੋਂ ਹਟ ਗਏ, ਕਾਰਨ ਕਿ 3.5 ਘੰਟੇ ਦੀ ਕੌਣ ਦੇਖੇ, ਹਨਾ?
ਹਾਂ
ਲੋਕ ਟ੍ਰੇਲਰ ਦੇਖਣ ਲੱਗ ਗਏ।
ਹਾਂ।
ਟੈਸਟ ਮੈਚਾਂ ਤੋਂ 2020 ਆ ਗਏ, 2020 ਤੋਂ ਇਹ ਆ ਗਏ ਕਿ ਹੁਣ ਤੜਕੇ ਲੋਕ ਇਕੱਲਾ ਉੱਠ ਕੇ ਹਾਈਲਾਈਟਸ ਦੇਖ ਲੈਂਦੇ ਨੇ ਵੀ ਛੱਕੇ ਕਿਹਨੇ ਮਾਰੇ, ਚੌਕੇ ਕਿਹਨੇ ਮਾਰੇ।
ਅੱਛਾ, ਤੁਹਾਡੀ ਗੱਲ ਵਿਚਾਲੇ ਹੈ ਬਾਈ, ਕੀ ਲੱਗਦਾ 45 ਸੈਕਿੰਡ ਦੇ ਵਿੱਚ ਕਿਸੇ ਚੀਜ਼ ਬਾਰੇ ਆਪਾਂ ਆਪਣਾ ਪ੍ਰਤੀਕਰਮ ਆਪਾਂ ਦੇ ਸਕਦੇ ਹਾਂ?
ਬਿਲਕੁਲ ਵੀ ਨਹੀਂ। ਮਤਲਬ ਕਿ ਉਹੀ ਦਾ ਕਾਰਨ ਹੈ ਨਾ, ਅਸੀਂ ਕਿਸੇ ਵੀ ਲੀਡਰ ਨੂੰ, ਕਿਸੇ ਵੀ ਸਰਕਾਰ ਨੂੰ, ਸਾਹਿਤ ਨੂੰ, ਹਰ ਇੱਕ ਚੀਜ਼ ਨੂੰ ਅਸੀਂ ਰੀਲ ਤੋਂ ਜੱਜ ਕਰਨ ਲੱਗ ਗਏ।
ਹਾਂ
ਕਿਸੇ ਵੀ ਬੰਦੇ ਬਾਰੇ ਦੇ ਦਿੱਤੇ ਬਿਆਨ ਦੀਆਂ ਰੀਲਾਂ ਕੱਟ ਕੇ ਪਾਈਆਂ ਜਾਂਦੀਆਂ ਨੇ, ਊਟ ਪਟਾਂਗ ਵੀ ਪਾ ਦਿੱਤੀਆਂ ਜਾਂਦੀਆਂ, ਨੈਗੇਟਿਵ ਵੀ ਪਾ ਦਿੱਤੀਆਂ।
ਹਾਂ
ਜਿਵੇਂ ਰਾਹੁਲ ਗਾਂਧੀ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ ਨਾ, ਵੀ ਰਾਹੁਲ ਗਾਂਧੀ ਨੇ ਮਤਲਬ ਕਿ ਇਹ ਕਿਹਾ ਜੀ ਆਲੂ ਉਬਲਿਆ ਜਾਂ ਕੁਛ ਵੀ ਇਹੋ ਜਿਹੇ ਬਿਆਨ ਦਿੱਤੇ, ਉਹ ਹੁਣ ਸਾਰਿਆਂ ਨੂੰ ਪਤਾ ਕਿ ਉਹ ਰੀਲਾਂ ਕੱਟ ਕੱਟ ਕੇ ਪਾ ਕੇ ਉਹਦੇ ਉੱਪਰ ਅਰਬਾਂ ਰੁਪਈਏ ਦੀਆਂ ਐਡਾਂ ਲਾ ਕੇ ਉਹਦੀ ਇੱਕ ਪੱਪੂ ਵਾਲੀ ਛਵੀ ਬਣਾਤੀ, ਡੀਫੇਮ ਕਰਤਾ।
ਹਾਂ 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 ਹਾਂ। ਕੱਟ ਕੇ ਪਾਈ, ਹਾਂ, ਡੀਫੇਮ ਕਰਤਾ।
ਪਰ ਜਦੋਂ ਬਹੁਤ ਵੱਡੇ ਰਾਈਟਰਾਂ ਨੇ ਹੌਲੀ ਹੌਲੀ ਇਹ ਚੀਜ਼ ਨੂੰ ਦੇਖਿਆ, ਇੰਟਲੈਕਚੁਅਲਸ ਨੇ ਉਹਨਾਂ ਦੇ ਨਾਲ ਬੈਠ ਕੇ ਸਮਾਂ ਬਿਤਾਇਆ, ਤਾਂ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ, ਉਹ ਕਹਿੰਦੇ ਵੀ ਰਵਿੰਦਰਨਾਥ ਟੈਗੋਰ ਦੇ ਉੱਪਰ ਗੱਲਬਾਤ ਚੱਲੀ, ਤਾਂ ਉਹ ਕਹਿੰਦਾ ਜੀ ਮੈਂ ਇਹਦੇ ਉੱਪਰ 18 ਕਿਤਾਬਾਂ ਪੜ੍ਹੀਆਂ।
ਹਾਂ ਹਾਂ ਹਾਂ
ਰਾਹੁਲ ਗਾਂਧੀ ਕਹਿੰਦਾ, ਤੇ 18 ਦੇ 18 ਦੇ ਨਾਂ ਯਾਦ ਸੀ। ਕੁਮਾਰ ਵਿਸ਼ਵਾਸ ਵਰਗੇ ਕਹਿੰਦੇ ਵੀ ਅਸੀਂ ਦਿਮਾਗ ਸਾਡਾ ਹੱਲਣ ਵਾਲਾ ਹੋ ਗਿਆ ਵੀ ਇੰਨਾ ਇਹ ਬੰਦੇ ਦੀ ਮਤਲਬ ਕਿ ਸਟੱਡੀ ਆ ਕਿਸੇ ਚੀਜ਼ ਦੇ ਬਾਰੇ, ਹਨਾ।
ਹਾਂ ਹਾਂ
ਹੁਣ ਮੀਡੀਆ ਦੇ ਨਾਲ ਤੁਸੀਂ ਕਿਸੇ ਦੀ ਵੀ ਛਵੀ ਖਰਾਬ ਕਰ ਸਕਦੇ ਹੋ, ਕਿਸੇ ਦੀ ਵੀ ਬਣਾ ਸਕਦੇ ਹੋ।
ਹਾਂ। ਕਿਸੇ ਦੀ ਬਣਾ ਸਕਦਾ।
ਮੈਂ ਮਤਲਬ ਇਹ ਗੱਲ ਕਹਿੰਦਾ ਕਿ ਇੱਜ਼ਤਾਂ ਆਨਲਾਈਨ ਹੋ ਗਈਆਂ। ਇਸ ਸਮੇਂ ਪੰਜਾਬ ਦੇ ਵਿੱਚ ਲੀਡਰ ਬਣ ਰਹੇ ਨੇਗੇ ਜਿਨ੍ਹਾਂ ਕੋਲ ਵਿਜ਼ਨ ਨਹੀਂ ਹੈਗਾ, ਜਿਨ੍ਹਾਂ ਕੋਲ ਗੱਲ ਮਤਲਬ ਕਿ ਲਾਲਾ ਲਾਲਾ ਕਰਾਉਣੀ ਹੈਗੀ ਕਿਸੇ।
ਹਾਂ ਹਾਂ। ਇਮੇਜ ਬਲਰ ਹੈ, ਜਿਹੜੀ ਡਿਵੈਲਪਮੈਂਟ ਦੀ ਇਮੇਜ ਬਲਰ ਹੈ ਪੰਜਾਬ।
ਹਾਂ, ਅਸੀਂ ਜਿਵੇਂ ਕੱਲ੍ਹ ਇੱਥੇ ਇੱਕ ਹੁਣ ਮਤਲਬ ਮੇਲਾ ਜਾਗਦੇ ਜੁਗਨੂਆਂ 'ਚ ਆਪਾਂ ਬੈਠੇ ਹਾਂ, ਤੇ ਕੱਲ੍ਹ ਡਿਬੇਟ ਹੋਈ, ਅਮਨ ਤੇ ਰਮਨ ਆਏ ਹੋਏ ਸੀਗੇ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦਾ ਮੋਰਚਾ ਲੜਿਆ, ਉਹਦੇ ਵਿੱਚ ਰਵਿੰਦਰ ਧਾਲੀਵਾਲ ਵਰਗੇ ਬੰਦੇ ਸੀਗੇ।
ਹਾਂ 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 ਹਾਂ
ਪਰ ਉੱਥੇ ਸਭ ਤੋਂ ਵੱਡੀ ਜਿਹੜੀ ਪੰਜਾਬੀਆਂ ਨੂੰ ਸਮੱਸਿਆ ਆਈ ਉਹ ਸੀਗੀ ਡਿਸਪਲਿਨ ਦੀ।
ਹਾਂ
ਅਸੀਂ ਜਿਹੜੇ ਇਹ ਗੱਲ ਜਾ ਕੇ ਅਖੀਰ ਤੇ ਲਿਟਰੇਚਰ ਦੇ ਨਾਲ ਜੁੜੂਗੀ, ਹਨਾ।
ਹਾਂ
ਜਿਹੜੇ ਬੰਦੇ ਦੇ ਵਿੱਚ ਕਿਤਾਬ ਪੜ੍ਹਨ ਦਾ ਡਿਸਪਲਿਨ ਹੈ, ਹਨਾ, ਉਹਦੇ ਵਿੱਚ ਘਰੇ ਵੀ ਹੋਊਗਾ, ਉਹਦੇ ਵਿੱਚ ਫਿਰ ਮੋਰਚਿਆਂ ਦੇ ਉੱਤੇ ਵੀ ਹੋਊਗਾ, ਉਹਦੀ ਇਕਾਗਰਤਾ ਹੈ।
ਹਾਂ ਹਾਂ। ਉਹਦੀ ਇਕਾਗਰਤਾ ਹੈ।
ਜੇ ਸਾਨੂੰ ਕਿਸਾਨ ਅੰਦੋਲਨ ਦੇ ਵਿੱਚ ਸਫਲਤਾ ਮਿਲੀ ਹੈ ਤਾਂ ਉਹਦੀ ਇੱਕ ਇਕਾਗਰਤਾ ਕਿ ਅਸੀਂ ਲਗਾਤਾਰ ਇੱਕ ਸਾਲ ਤੱਕ ਬੈਠ ਸਕਦੇ ਸੀਗੇ, ਹਨਾ।
ਹਾਂ ਹਾਂ
ਹੋਰ ਸਟੇਟਾਂ ਦੇ ਵਿੱਚ ਮਤਲਬ ਕਿ ਲੋਕ ਇਸ ਤਰ੍ਹਾਂ ਨਹੀਂ ਬੈਠ ਸਕਦੇ, ਉੱਥੇ ਨਹੀਂ ਕਾਮਯਾਬ ਹੋਏ।
ਹਾਂ ਹਾਂ
ਪਰ ਜਿਹੜਾ ਅੰਦੋਲਨ ਜਿਹੜੇ ਲੋਕ ਉਹ ਲੀਡ ਕਰ ਰਹੇ ਸੀ, ਉਹਨਾਂ ਦੇ ਆਪਦੇ ਤਜਰਬੇ ਸੀ, ਉਹ ਰੀਲਾਂ ਵਾਲੇ ਨਹੀਂ ਸੀਗੇ।
ਹਾਂ ਹਾਂ ਹਾਂ
ਉਹ ਮਹੀਨਾ ਮਹੀਨਾ ਬਜ਼ੁਰਗ ਜਾ ਕੇ ਉੱਥੇ ਬੈਠ ਕੇ, ਸਰਕਾਰ ਨੂੰ ਲੱਗਿਆ ਕਿ ਯਾਰ ਨਹੀਂ, ਇਹ ਇਹਨਾਂ ਨੂੰ ਉਠਾਉਣਾ ਮੁਸ਼ਕਲ ਹੈਗਾ।
ਹਾਂ
ਉਹੀ ਚੀਜ਼ ਅੱਜ ਲਿਟਰੇਚਰ ਦੇ ਵਿੱਚ ਆ ਗਈ।
ਹਾਂ।
ਜਿਹੜੇ ਪੁਰਾਣੇ ਬਜ਼ੁਰਗ ਆਉਂਦੇ ਨਾ, ਉਹਨਾਂ ਕੋਲੇ ਬੋਰੀ ਵਾਲੇ ਝੋਲੇ ਹੁੰਦੇ ਨੇ।
ਹਾਂ।
ਤੁਸੀਂ ਕਿਤੇ ਫਰੀਦਕੋਟ ਮੇਲੇ ਤੇ ਜਾ ਕੇ ਦੇਖਿਓ, ਉਹ ਝੋਲੇ ਭਰ ਕੇ ਲੈ ਕੇ ਜਾਂਦੇ ਆ ਤੇ ਇਹੋ ਇਹੋ ਜਿਹੀਆਂ ਕਿਤਾਬਾਂ ਡਿਮਾਂਡ ਕਰਦੇ ਆ ਜਿਹੜੀਆਂ ਕਿਸੇ ਕੋਲੇ ਨਹੀਂ ਹੁੰਦੀਆਂ।
ਹਾਂ।
ਉਹ ਕਹਿੰਦੇ ਆ ਤੁਸੀਂ ਕਿਤਾਬਾਂ ਲੈ ਕੇ ਨਹੀਂ ਆਉਂਦੇ ਹੈਗੇ।
ਹਾਂ। ਹਾਂ।
ਹੁਣ ਉਹਨਾਂ ਨੂੰ ਕੀ ਦੱਸੀਏ ਵੀ ਜਿਹੜਾ ਕਾਲਜੀਏਟ ਮੁੰਡਾ ਗਾ, ਉਹ ਤਾਂ ਮੰਗਦਾ ਹੋਰ ਹਿਸਾਬ ਦੀ ਕਵਿਤਾ ਮੰਗਦਾ ਗਾ, ਆਪਾਂ ਵਿਛੜੇ ਕਦੋਂ ਮਿਲਾਂਗੇ, ਹੈਂ ਕੀ ਲੱਗਦੀ ਏ ਤੂੰ ਮੇਰੀ।
ਹਾਂ। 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 ਸੈਂਟੀਮੈਂਟਸ।
ਹਾਂ, ਉਹ ਮਤਲਬ ਕਿ ਕਿਤਾਬ ਦੇ ਨਾਂ ਤੋਂ।
ਹਾਂ।
ਫਿਰ ਸਾਡੇ ਪਬਲਿਸ਼ਰਸ ਨੇ ਕੀ ਕੀਤਾ, ਉਹਨਾਂ ਨੇ ਵੀ ਮਤਲਬ ਕਿ ਜਵਾਕਾਂ ਦਾ ਮਾਈਂਡ ਪੜ੍ਹਨ ਦੀ ਕੋਸ਼ਿਸ਼ ਕੀਤੀ।
ਹਾਂ।
ਉਹਨਾਂ ਨੇ ਕਿਤਾਬਾਂ ਦੇ ਨਾਮ ਉਹ ਹਿਸਾਬ ਦੇ ਰੱਖਣੇ ਸ਼ੁਰੂ ਕਰਤੇ
ਹਾਂ।
ਵੀ ਜਿਹਦੇ ਨਾਲ ਜਵਾਕਾਂ ਨੂੰ ਪ੍ਰਭਾਵਿਤ ਕੀਤਾ ਜਾ ਸਕੇ।
ਤਾਂ ਮੀਡੀਆ ਤੇ ਲਿਟਰੇਚਰ ਇਹ ਗੱਲ ਕਹਿੰਦਾ, ਕਹਿੰਦੇ ਅਸੀਂ ਉਹ ਚੀਜ਼ ਪਰੋਸਦੇ ਹਾਂ ਸਮਾਜ 'ਚ ਜਿਹੜੇ 'ਚ ਲੋਕਾਂ ਦਾ ਇੰਟਰਸਟ ਹੁੰਦਾ।
ਹਾਂ, ਪਰ ਮੈਨੂੰ ਇਹ ਲੱਗਦਾ ਕਿ ਦੇਖੋ ਜੀ, ਮੈਂ ਜਿਵੇਂ ਅਸੀਂ ਕਿਤਾਬਾਂ, ਮੈਂ ਹਰ ਇੱਕ ਨੂੰ ਕਹਿਣਾ ਹੁੰਦਾ ਕਿ ਤੁਸੀਂ ਸੁਨਹਿਰਾ ਗੁਲਾਬ ਕਿਤਾਬ ਪੜ੍ਹੋ, ਕਿਸੇ ਸਟਾਲ ਦੇ ਉੱਪਰੋਂ ਕਿਤਾਬ ਨਹੀਂ ਹੋਣੀ, ਚੇਤਨ ਵਾਲਿਆਂ ਦੀ ਕਿਤਾਬ ਹੈਗੀ ਨਾ ਦੋਸਤੋਵਸਕੀ ਦੀ।
ਹਾਂ।
ਉਹ ਇਹ ਕਹਿੰਦਾ ਵੀ ਕਿਤਾਬ ਲਿਖਣੀ ਕਿਵੇਂ ਹੈਗੀ, ਉਹ ਉਹਦੇ ਵਿੱਚ ਇਹ ਦੱਸਦਾ।
ਹਾਂ।
ਇੱਥੇ ਨਾਵਲ ਪਏ ਆ ਬੁੱਧੂ ਅਸੀਂ ਵੇਚਦੇ ਹਾਂ, ਹਨਾ, ਚੋਲਾ ਪਿਆ ਟਾਕੀ, ਇਹੋ ਜਿਹੀਆਂ ਕਿਤਾਬਾਂ ਜਿਹੜੀਆਂ ਨੇ ਮਤਲਬ ਕਿ ਪੂਰੇ ਦੇ ਪੂਰੇ ਸਮਾਜ ਨੂੰ ਪ੍ਰਭਾਵਿਤ ਕੀਤਾ।
ਹਾਂ। ਹਾਂ।
ਅਸੀਂ ਕਦੇ ਨਹੀਂ ਕਹਿੰਦੇ ਕਿ ਦਾਗਿਸਤਾਨ ਪੜ੍ਹੋ।
ਹਾਂ।
ਮੈਨੂੰ ਪਤਾ ਕਿ ਵਾਰਤਕ ਰੂਪ ਦੇ ਵਿੱਚ ਉਹ ਕਿਤਾਬ ਹੈਗੀ ਹੈ ਮੇਰਾ ਦਾਗਿਸਤਾਨ, ਬਹੁਤ ਵੱਡੀ ਕਿਤਾਬ ਹੈਗੀ, ਉਹਨੇ ਬਹੁਤ ਸਾਰੇ ਲੋਕਾਂ ਨੂੰ ਲਿਟਰੇਚਰ ਦੇ ਨਾਲ ਜੋੜਿਆ।
ਹਾਂ। ਹਾਂ।
ਪਰ ਜਦੋਂ ਇੱਕ 18-20 ਸਾਲਾਂ ਦਾ ਮੁੰਡਾ ਆ ਕੇ ਦਾਗਿਸਤਾਨ ਮੰਗੂਗਾ, ਉਹ ਨਹੀਂ ਪੜ੍ਹ ਸਕਦਾ ਜੇ ਉਹ ਇੰਨੀ ਕੁ ਜ਼ਿਆਦਾ ਔਖੀ ਹੈ।
ਹਾਂ। ਹਾਂ। ਨਹੀਂ ਪੜ੍ਹ।
ਮੈਨੂੰ ਕਹਿੰਦਾ ਵੀ ਗਿਆਨੀ ਗੁਰਦਿੱਤ ਸਿੰਘ ਦੀ ਕਿਤਾਬ ਪੜ੍ਹੋ, ਮੇਰਾ ਪਿੰਡ।
ਹਾਂ।
ਉਹ ਸਾਡੀਆਂ ਬੋਲੀਆਂ ਤੇ ਸਾਡੀ ਭਾਸ਼ਾ ਤੇ ਪੂਰੇ ਦੇ ਪੂਰੇ ਪੰਜਾਬ ਨੂੰ ਆਪਣੇ ਆਪ ਦੇ ਵਿੱਚ ਜੇ ਕੋਈ ਕਿਤਾਬ ਸਮੋਈ ਬੈਠੇ।
ਤੁਸੀਂ ਕਹਿਣਾ ਕਿ ਸ਼ੁਰੂਆਤ ਵਿੱਚ ਸਿਟਿੰਗ ਦੀ ਘੱਟ ਦੀ ਲੋੜ ਪੈਂਦੀ ਹੈ, ਬੁੱਕ ਵੀ ਛੋਟੀ ਹੈ।
ਹਾਂ, ਮੈਂ ਬਹੁਤ ਸਾਰੇ ਬੰਦਿਆਂ ਨੂੰ ਬਲਵੰਤ ਗਾਰਗੀ ਦੀ ਕਿਤਾਬ ਦਾ ਨਾਂ ਨੰਗੀ ਧੁੱਪ, ਉਹਦੇ ਵਿੱਚ ਕਥਾ ਰਸ ਹੈਗਾ, ਉਹਦੇ ਵਿੱਚ ਰੋਮਾਂਸ ਹੈ, ਹਨਾ, ਉਹਦੇ ਵਿੱਚ ਬਲਵੰਤ ਗਾਰਗੀ ਦੇ ਤਜਰਬੇ ਨੇਗੇ, ਪਰ ਉਹ ਆਪਣੇ ਆਪ ਦੇ ਵਿੱਚ ਉਹਦੀ ਜੀਵਨੀ ਹੈ ਤੇ ਆਪਣੇ ਆਪ ਦੇ ਵਿੱਚ ਪੂਰੀ ਕਿਤਾਬ ਆ ਗਈ।
ਹਾਂ। ਹਾਂ। ਹਾਂ।
ਜਾਂ ਫਿਰ ਅਸੀਂ ਬੂਟਾ ਸਿੰਘ ਸ਼ਾਦ ਦੇ ਨਾਵਲ ਹੈ, ਹਨਾ।
ਹਾਂ। ਹਾਂ।
ਜੇ ਤੁਸੀਂ ਬੱਚਿਆਂ ਨੂੰ ਕਿਤਾਬਾਂ ਦੇ ਨਾਲ ਜੋੜਨਾ ਨਾ, ਜ਼ਰੂਰੀ ਨਹੀਂ ਤੁਹਾਨੂੰ ਉਹਨੂੰ ਕੱਚੀਆਂ ਪੱਕੀਆਂ ਵਾਲੀਆਂ ਕਿਤਾਬਾਂ ਉਹਨਾਂ ਨੂੰ ਤੁਸੀਂ ਦੇ ਸਕਦੇ ਹੋਗੇ ਬੂਟਾ ਸਿੰਘ ਸ਼ਾਦ ਦੇ।
ਹਾਂ। ਹਾਂ।
ਲਿਟਰੇਚਰ ਦੇ ਵਿੱਚ ਲੁੱਚਾ ਕੁਛ ਨਹੀਂ ਹੁੰਦਾ।
ਹਾਂ।
ਲਿਟਰੇਚਰ ਦੇ ਵਿੱਚ ਉਹ ਹੁੰਦੀ ਹੈ ਜਿਹੜੀ ਚੀਜ਼ ਆਮ ਮਤਲਬ ਕਿ ਪਰਦੇ ਤੇ ਦਿਖਾਉਣ ਤੋਂ ਜਾਂ ਆਮ ਗੱਲਾਂ ਕਰਨ ਤੋਂ ਲੋਕ ਡਰਦੇ ਨੇਗੇ, ਪਰ ਉਹ ਵਾਪਰ ਰਹੀ ਹੁੰਦੀ ਹੈ।
ਹਾਂ।
ਜਿਵੇਂ ਮਤਲਬ ਕਿ ਮੰਟੋ ਨੂੰ ਇੱਕ ਵਾਰੀ ਕਿਸੇ ਜੱਜ ਨੇ ਕਿਹਾ ਕਿ ਤੂੰ ਬਹੁਤ ਗੰਦ ਪਰੋਸਦਾ ਆਪਦੀਆਂ ਲਿਖਤਾਂ ਦੇ ਵਿੱਚ, ਤੈਨੂੰ ਇਹ ਬੰਦ ਕਰਨਾ ਚਾਹੀਦਾ।
ਹਾਂ। ਹਾਂ।
ਉਹ ਕਹਿੰਦਾ ਵੀ ਜੱਜ ਨੂੰ ਕਹਿੰਦਾ ਵੀ ਤੁਸੀਂ ਐਂ ਕਰੋ ਜੀ, ਸਮਾਜ ਦੇ ਵਿੱਚ ਗੰਦ ਪਾਉਣਾ ਬੰਦ ਕਰ ਦੇਣ ਲੋਕ, ਮੈਂ ਲਿਖਣਾ ਬੰਦ ਕਰ ਦੂੰਗਾ।
ਮੈਂ ਲਿਖਣਾ ਬੰਦ। ਹਾਂ।
ਜਦੋਂ ਸਮਾਜ ਦੇ ਵਿੱਚ ਵਹਿਸ਼ੀਆਂ ਹੈਗੀਆਂ ਨੇਗੀਆਂ, ਜਦੋਂ ਸਮਾਜ ਦੇ ਵਿੱਚ ਚੋਰੀ ਹੁੰਦੀ ਹੈ, ਠੱਗੀ ਹੁੰਦੀ ਹੈ, ਇੱਕ ਦੂਜੇ ਨਾਲ ਬੇਈਮਾਨੀਆਂ ਹੁੰਦੀਆਂ ਨੇਗੀਆਂ, ਧੋਖਾਧੜੀ ਹੁੰਦੀ ਹੈ, ਤਾਂ ਉਹ ਲਿਖੀ ਵੀ ਜਾਊਗੀ ਨਾ।
ਹਾਂ। ਹਾਂ। ਹਾਂ।
ਇਹ ਅਸੀਂ ਮਤਲਬ ਕਿ ਪਰਦਿਆਂ ਦੇ ਉੱਪਰ ਤਾਂ ਬਹੁਤ ਅਸ਼ਲੀਲ ਚੀਜ਼ਾਂ ਦੇਖ ਰਹੇ ਹਾਂ, ਪਰ ਲਿਟਰੇਚਰ ਦੇ ਵਿੱਚ ਜੇ ਕੋਈ ਰੋਮਾਂਟਿਕ ਚੀਜ਼ ਚੱਲ ਰਹੀ ਹੈ ਤਾਂ ਬੱਚੇ ਉਹਨੂੰ ਮਤਲਬ ਕਿ ਪੇਰੈਂਟਸ ਕਹਿੰਦੇ ਨਹੀਂ ਨਹੀਂ, ਇਹ ਕਿਤਾਬ ਦੇ ਹੱਥ ਨਹੀਂ ਲਾਉਣਾ।
ਹਾਂ
ਅਸੀਂ ਲੁਧਿਆਣੇ ਸੀਗਾ, ਇੱਕ ਪੇਰੈਂਟ ਆਪਦੀ ਬੱਚੀ ਦੇ ਨਾਲ ਆਇਆ। ਉਹ ਕਹਿੰਦੀ ਉਹਨੇ ਦੇਖ ਕੇ ਨਾ ਸ਼ੇਕਸਪੀਅਰ ਦੀ ਕਿਤਾਬ, ਉਹਨੂੰ ਚਾਅ ਚੜ੍ਹ ਗਿਆ।
ਹਾਂ
ਉਹ ਕਹਿੰਦਾ ਵੀ ਮੈਂ ਲਿਖ ਕੇ ਵੀ ਪਾਇਆ ਸੀਗਾ।
ਹਾਂ
ਉਹ ਕਹਿੰਦੀ ਪਾਪਾ ਮੈਂ ਸ਼ੇਕਸਪੀਅਰ ਖਰੀਦਣਾ।
ਹਾਂ, ਪੜ੍ਹਿਆ ਮੈਂ ਤੁਹਾਡੀ ਬਾਲ ਤੋਂ।
ਉਹ ਕਹਿੰਦੇ ਨਹੀਂ, ਕਹਿੰਦਾ ਮੈਂ ਨਹੀਂ ਖਰੀਦਣਾ।
ਹਾਂ
ਕਹਿੰਦੀ ਮੈਂ ਖਰੀਦਣਾ। ਕਹਿੰਦਾ ਮੈਨੂੰ ਨਹੀਂ ਪਸੰਦ ਹੈਗਾ।
ਹਾਂ
ਹੁਣ ਉਹਨੂੰ ਜਿਹੜੀ ਚੀਜ਼ ਪਸੰਦ ਨਹੀਂ ਹੈਗੀ, ਉਹ ਕਹਿੰਦੀ ਮਤਲਬ ਵੀ ਉਹਦੀ ਆਪਦੀ ਬੱਚੀ ਨੂੰ ਵੀ ਨਹੀਂ ਖਰੀਦਣ ਦੇ ਰਿਹਾ।
ਹਾਂ ਹਾਂ
ਤੇ ਸ਼ੇਕਸਪੀਅਰ ਮਤਲਬ ਕਿ ਦੁਨੀਆ ਦਾ ਲੈਜੈਂਡ ਬੰਦਾ, ਤੁਸੀਂ ਐਮਏ ਇੰਗਲਿਸ਼ ਕੀਤੀ ਹੈ, ਤੁਹਾਡਾ ਸਾਰਾ ਵਰਕ ਐਮਏ ਉਹਦੇ ਲਿਟਰੇਚਰ ਦੇ ਉੱਪਰ ਹੈਗਾ, ਇੰਗਲਿਸ਼ ਦੇ ਉੱਪਰ।
ਹਾਂ ਹਾਂ, ਬਿਲਕੁਲ ਬਿਲਕੁਲ, ਬਹੁਤ ਖੂਬਸੂਰਤ ਰਚਨਾ।
ਤੁਸੀਂ ਦੱਸੋ ਵੀ ਮਤਲਬ ਸ਼ੇਕਸਪੀਅਰ ਤੋਂ ਉੱਪਰ ਕੀ ਹੈ ਇੰਗਲਿਸ਼ ਲਿਟਰੇਚਰ ਦੇ ਵਿੱਚ, ਹੈ ਨਾ?
ਕੁਛ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ।
ਤੇ ਉਹ ਬੰਦਾ ਸਿਰਫ ਇਸ ਗੱਲ ਕਰਕੇ ਰਿਜੈਕਟ ਕਰ ਰਿਹਾ ਚੀਜ਼ ਨੂੰ ਕਿ ਉਹਨੂੰ ਨਹੀਂ ਪਸੰਦ ਹੈਗੀ, ਤੇ ਕੱਲ੍ਹ ਨੂੰ ਉਹਨੂੰ ਹੋ ਸਕਦਾ ਕਿ ਜਿਹੜਾ ਕੁੜੀ ਨੇ ਮੁੰਡਾ ਪਸੰਦ ਕੀਤਾ ਉਹ ਵੀ ਨਹੀਂ ਪਸੰਦ ਹੋਣਾ, ਤੇ ਫਿਰ ਨਫ਼ਰਤ ਆਪਸ।
ਉਹ ਵੀ ਨਾ ਪਸੰਦ ਹੋ।
ਅਸੀਂ ਕਹਿੰਦੇ ਹਾਂ ਕਿ ਅੱਜ ਦੇ ਦੌਰ ਦੇ ਵਿੱਚ ਜਦੋਂ ਵੀ ਬੱਚੇ ਆਪਦੇ ਪੇਰੈਂਟਸ ਦੀ ਗੱਲ ਨਹੀਂ ਸੁਣ ਰਹੇ, ਤੁਸੀਂ ਉਹਨਾਂ ਨੂੰ ਉਹ ਢੰਗ ਨਾਲ ਡੀਲ ਹੀ ਨਹੀਂ ਕਰ ਰਹੇ ਜਿਵੇਂ ਸਮਾਜ ਬਦਲ ਰਿਹਾ।
ਹਾਂ ਹਾਂ
ਜੇ ਅਸੀਂ ਮਤਲਬ ਕਿ ਉਸ ਹਿਸਾਬ ਨਾਲ ਨਹੀਂ ਵਧਾਂਗੇ, ਅਸੀਂ ਬਹੁਤ ਟਿਪੀਕਲ ਪੇਰੈਂਟ ਬਣ ਕੇ ਰਹਿ ਜਾਂਗੇ, ਉਹਨਾਂ ਦੇ ਦੋਸਤ ਨਹੀਂ ਬਣਾਂਗੇ, ਤਾਂ ਤੁਹਾਨੂੰ ਇੱਜ਼ਤ ਨਹੀਂ ਮਿਲਣੀ ਹੈਗੀ।
ਹਾਂ ਹਾਂ ਹਾਂ
ਇਹ ਸਾਰੀਆਂ ਚੀਜ਼ਾਂ ਤੁਹਾਨੂੰ ਲਿਟਰੇਚਰ ਸਿਖਾਉਂਦਾ ਗਾ।
ਹਾਂ
ਬਦਲਾਅ ਮਤਲਬ ਕਿ ਕੁਦਰਤ ਦਾ ਨਿਯਮ ਹੈਗਾ, ਸਾਨੂੰ ਬਦਲਣਾ ਪੈਣਾ ਸਮਾਜ ਨੂੰ।
ਹਾਂ
ਜਿਵੇਂ ਜਿਵੇਂ ਅੱਗੇ ਵੱਧ ਰਿਹਾ ਹੈਗਾ ਸਮਾਜ, ਲਿਟਰੇਚਰ ਉਹਦੇ ਵਿੱਚ ਬਹੁਤ ਅਹਿਮ ਰੋਲ ਅਦਾ ਕਰਦਾ, ਕਿਤਾਬ ਉਹਦੇ ਵਿੱਚ ਬਹੁਤ ਅਹਿਮ ਰੋਲ ਅਦਾ ਕਰਦੀ ਹੈ। ਕਿਤਾਬ ਦੇ ਵਿੱਚ ਕੀ ਹੈ? ਕਿਤਾਬ ਦੇ ਵਿੱਚ ਉਹ ਸਮਾਂ, ਉਹ ਸਮੇਂ ਦਾ ਦੱਸਿਆ ਗਿਆ ਕਿ ਇਹ ਸਮੇਂ ਦੇ ਵਿੱਚ ਇਹ ਚੀਜ਼ਾਂ ਵਾਪਰ ਰਹੀਆਂ ਸੀਗੀਆਂ। ਜਿਵੇਂ ਮਤਲਬ ਕਿ ਪੂਰਨਮਾਸ਼ੀ ਨਾਵਲ ਹੈ, ਪੂਰਨਮਾਸ਼ੀ ਨਾਵਲ ਤੋਂ ਸਾਨੂੰ ਪਤਾ ਲੱਗਦਾ ਕਿ ਉਹ ਟਾਈਮ ਦੇ ਵਿੱਚ ਜਿਹੜੇ ਪ੍ਰੇਮ ਸੰਬੰਧ ਸੀਗੇ ਇਹ ਢੰਗ ਨਾਲ ਚੱਲਦੇ ਸੀਗੇ।
ਹਾਂ ਹਾਂ, ਬਹੁਤ ਖੂਬਸੂਰਤ ਰਚਨਾ, ਮੈਂ ਪੜ੍ਹਿਆ।
ਬਹੁਤ ਖੂਬਸੂਰਤ ਖੂਬਸੂਰਤ ਚੀਜ਼ਾਂ ਨੇਗੀਆਂ।
ਹਾਂ
ਤੇ ਅੱਜ ਦੀ ਘੜੀ ਅਸੀਂ ਮਤਲਬ ਕਿ ਸਨੈਪਚੈਟ ਆ ਗਈ, ਇੰਸਟਾਗ੍ਰਾਮ ਆ ਗਿਆ, ਉਹ ਅਸੀਂ ਖੁੱਲ੍ਹਮ ਖੁੱਲ੍ਹਾ ਹੈਗਾ, ਹੈ ਨਾ?
ਹਾਂ
ਅਸੀਂ ਉਹ ਢੰਗ ਨਾਲ ਨਹੀਂ ਚੱਲ ਸਕਦੇ। ਸਾਨੂੰ ਇਹ ਜਿਹੜਾ ਬਦਲਾਅ ਹੈਗਾ ਲਿਟਰੇਚਰ ਦੇ ਥਰੂ, ਮੈਨੂੰ ਲੱਗਦਾ ਕਿ ਜਿਹੜਾ ਲਿਟਰੇਚਰ ਹੈਗਾ ਇਹ ਮਨੋਰੰਜਨ ਦਾ ਸਾਧਨ ਨਹੀਂ ਹੈਗਾ।
ਹਾਂ, ਸਮਾਜ ਦਾ ਸ਼ੀਸ਼ਾ ਵੀ ਹੈ।
ਹਾਂ, ਸਮਾਜ ਦਾ ਸ਼ੀਸ਼ਾ ਹੈ, ਲੋਕਾਂ ਦੇ ਦਿਮਾਗਾਂ ਦੀ ਰੌਣੀ ਕਰਨ ਵਾਲਾ, ਉਹਨਾਂ ਨੂੰ ਰੌਸ਼ਨ ਕਰਨ ਵਾਲਾ ਇੱਕ ਬਹੁਤ ਬਿਹਤਰੀਨ, ਮਤਲਬ ਕਿ ਜਿਨ੍ਹਾਂ ਨੇ ਵੀ ਕਿਤਾਬ ਦਾ ਯਾਦ ਕੀਤਾ, ਬਹੁਤ ਵਧੀਆ ਚੀਜ਼ ਹੈ।
ਹਾਂ
ਇਹਨੂੰ ਹਰ ਇੱਕ ਘਰ ਦੇ ਵਿੱਚ ਇਹ ਹੋਣੀ ਚਾਹੀਦੀ ਹੈ।
ਹਾਂ, ਸਾਹਿਤ ਲਿਖਣ ਦੇ ਲਈ ਅਸਲ 'ਚ ਸਾਹਿਤ ਦੀ ਕਿਹੜੀ ਵਿਧਾ ਬਾਰੇ ਗੁਣ ਗਿਆਨ ਹੋਣਾ ਚਾਹੀਦਾ, ਕਿਹੜੀਆਂ ਵਿਧਾਵਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਕਿੰਨਾ ਕੁ ਪਹਿਲਾਂ ਸਾਹਿਤ ਨੂੰ ਵਾਚਣਾ ਚਾਹੀਦਾ ਲੇਖਕ ਬਣਨ ਤੋਂ ਪਹਿਲਾਂ?
ਮੈਨੂੰ ਤਾਂ ਨਿੱਜੀ ਤੌਰ 'ਤੇ ਪੁੱਛੋ ਤਾਂ ਮੈਨੂੰ ਇਹ ਲੱਗਦਾ ਬਾਈ ਕਿ ਇਹ ਕੁਦਰਤੀ ਹੈ, ਕਵਿਤਾ ਕਿਸੇ ਨੂੰ ਨਹੀਂ ਸਿਖਾਈ ਜਾ ਸਕਦੀ।
ਜੀ। ਬਿਲਕੁਲ।
ਤੁਸੀਂ ਪੇਂਟਰ ਬਣ ਸਕਦੇ ਹੋ, ਤੁਸੀਂ ਗਾਣਾ ਗਾਈ ਜਾਓ, ਰਿਆਜ਼ ਕਰੀ ਜਾਓ, ਤੁਹਾਡਾ ਗਲਾ ਸਾਫ਼ ਹੋਈ ਜਾਊਗਾ।
ਹਾਂ, ਉਹ ਨਕਲ ਹੈ।
ਹਾਂ, ਉਹ ਨਕਲ ਆ ਗਈ। ਕੁਛ ਵੀ ਜਿਹੜੀ ਚੀਜ਼ ਦੀ ਤੁਸੀਂ ਤਿਆਰੀ ਕਰਨ ਲੱਗ ਜਾਓ ਬਣ ਜਾਊ, ਪਰ ਜੇ ਤੁਸੀਂ ਕਿੰਨੀ ਲਿਟਰੇਚਰ ਪੜ੍ਹ ਲਓ, ਕਿੰਨੀ ਕਵਿਤਾ ਪੜ੍ਹ ਲਓ, ਪਰ ਤੁਸੀਂ ਲਿਖ ਨਹੀਂ ਸਕਦੇ।
ਹਾਂ ਹਾਂ
ਜਿਵੇਂ ਜਦੋਂ ਮੇਰੇ ਤੇ ਉਹ ਕਿਤਾਬ ਕਰਕੇ ਪਰਚਾ ਹੋਇਆ ਸਿੱਧੂ ਵਾਲੀ ਕਰਕੇ, ਮੈਨੂੰ ਕਿਹਾ ਕਿ ਇੰਨੇ ਇੰਨੇ ਦੋਸਤ ਸੀਗੇ ਸਿੱਧੂ ਦੇ ਜੀ, ਕਿਸੇ ਨੇ ਉਹਨਾਂ ਚੋਂ ਤਾਂ ਕਿਸੇ ਨੇ ਕਿਤਾਬ ਲਿਖੀ ਨਹੀਂ, ਤੁਸੀਂ ਕਿਉਂ ਲਿਖੀ?
ਹਾਂ ਹਾਂ, ਤੁਸੀਂ ਕਿਉਂ ਲਿਖੀ?
ਉਹਨਾਂ ਨੂੰ ਨਹੀਂ ਲਿਖਣੀ ਆਉਂਦੀ ਕਿਤਾਬ।
ਹੂੰ ਹੂੰ
ਇੱਕ ਪੇਜ ਤੁਸੀਂ ਮਤਲਬ ਕਿ ਕਿਸੇ ਵੀ PhD ਬੰਦੇ ਨੂੰ ਫੜਾ ਦਿਓ ਜੀ, ਜਿਹੜਾ ਲੇਖਕ ਨਹੀਂ, ਵੀ ਮਤਲਬ ਕਿ ਆਹ ਵਿਸ਼ੇ ਦੇ ਉੱਪਰ ਜੀ 5 ਪੇਜ ਲਿਖ ਦਿਓ, ਬਹੁਤ ਮੁਸ਼ਕਲ ਨੇ 5 ਪੇਜ ਲਿਖਣੀ ਹੈ।
ਹਾਂ, ਹਾਂ, ਬਹੁਤ ਮੁਸ਼ਕਲ ਹੈ,
300-400 ਪੇਜ ਦੀ ਕਿਤਾਬ ਲਿਖਣੀ ਤਾਂ ਬਹੁਤ ਵੱਡੀ ਵੱਡੀ ਗੱਲ ਹੈ।
ਬਹੁਤ ਵੱਡੀ। ਹਾਂ
ਮੈਨੂੰ ਨਹੀਂ ਲੱਗਦਾ ਕਿ ਲਿਟਰੇਚਰ ਲਿਖਣਾ ਕਿਸੇ ਨੂੰ ਸਿਖਾਇਆ ਜਾ ਸਕਦਾ, ਇਹ ਕੁਦਰਤੀ ਹੈ।
ਹਾਂ ਹਾਂ
ਬੰਦੇ ਦਾ ਜ਼ਹਿਨੀ ਤੌਰ 'ਤੇ ਆਸਾ ਪਾਸਾ ਵੇਖਣਾ, ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਕੋਈ ਵੀ ਘਟਨਾ।
ਹਾਂ
ਅੱਜ ਮੈਂ ਸਵੇਰੇ ਇੱਕ ਬੜੀ ਦਿਲਚਸਪ ਕਿਤਾਬ ਦਾ ਜ਼ਿਕਰ ਹੋ ਰਿਹਾ ਸੀ, ਕੋਈ ਆਪਣੇ ਬੁੱਕਰੀ ਅਵਾਰਡ ਇੰਡੀਅਨ ਰਾਈਟਰ ਸੀਗੀ, ਉਹ ਕਿਤਾਬ ਦਾ ਜ਼ਿਕਰ ਕਰ ਰਹੀ ਸੀਗੀ। ਉਹ ਕਿਤਾਬ ਨਾਮ ਮੈਂ ਭੁੱਲ ਰਿਹਾ, ਉਹ ਕਹਿੰਦੀ ਵੀ ਇੱਕ ਤਾਰੇ ਨੇ ਧਰਤੀ ਨੂੰ ਕਿਹਾ ਵੀ ਮੈਂ ਤੈਨੂੰ ਕੱਲ੍ਹ ਦੇਖਿਆ ਸੀ।
ਹਾਂ
ਹੁਣ ਰੌਲਾ ਉਹ ਕਹਿੰਦੀ ਵੀ ਇਹ ਨਹੀਂ ਪਤਾ ਵੀ ਹੁਣ ਉਹਨੇ ਦੇਖਿਆ ਕਦੋਂ ਸੀ।
ਹਾਂ
ਹੁਣ ਤਾਰੇ ਤੋਂ ਧਰਤੀ ਤੱਕ ਜਿਹੜੀ ਰੌਸ਼ਨੀ ਦੀ ਗਤੀ ਹੈਗੀ, ਉਹ ਹੋ ਸਕਦਾ ਕਿ 1 ਕਰੋੜ ਸਾਲ ਚ ਪਹੁੰਚੀ ਹੋਵੇ, ਹਨਾ।
ਹਾਂ ਹਾਂ
ਕਿੰਨੀ ਦਿਲਚਸਪ ਗੱਲ ਆ। ਉਹ ਕਹਿੰਦੀ ਵੀ ਤੂੰ ਕਦੋਂ ਦੇਖਿਆ ਸੀ, ਕਿਹੜੇ ਦਿਨ?
ਹਾਂ, ਸਮਾਂ ਨਹੀਂ ਬਣ।
ਉਹ ਸੋਚ ਰਹੇ ਵੀ ਇਹਨੇ ਕੀ ਪਤਾ ਉਦੋਂ ਮੈਂ ਕਿਹੋ ਜਿਹੇ ਪਲਾਂ 'ਚ ਸੀਗੀ ਜਦੋਂ ਇਹਨੇ ਮੈਨੂੰ ਦੇਖਿਆ ਸੀਗਾ, ਕਿਉਂਕਿ ਉਹ ਕਰੋੜਾਂ ਹਜ਼ਾਰਾਂ ਕਰੋੜਾਂ ਸਾਲ ਦਾ ਸਫ਼ਰ ਹੈਗਾ।
ਹਾਂ, ਜਦੋਂ ਇਹਨੇ ਦੇਖਿਆ। ਹਾਂ
ਫਿਰ ਉਹਦੇ ਵਿੱਚ ਕਮੇਡੀ ਹੈਗੀ, ਹਨਾ।
ਹਾਂ
ਇਹੋ ਜਿਹੀਆਂ ਚੀਜ਼ਾਂ ਦੇ ਉੱਪਰ ਕਿਤਾਬਾਂ ਲਿਖੀਆਂ ਜਾਂਦੀਆਂ। ਇਹ ਮਤਲਬ ਕਿ ਰਾਈਟਰ ਤੁਸੀਂ ਦੇਖੋ ਵੀ ਉਹਦੀ ਇਮੈਜੀਨੇਸ਼ਨ ਕਿੰਨੀ ਤਕੜੀ ਹੈ ਰਾਈਟਰ ਦੀ, ਵੀ ਜਿਹੜਾ ਇਹ ਗੱਲ ਕਰ ਰਹੇ, ਇਹ ਸਾਇੰਸ ਦੇ ਉੱਪਰ ਕਿਤਾਬ ਲਿਖੀ ਗਈ ਹੈ, ਫਿਕਸ਼ਨਲ ਕਿਤਾਬ ਹੈਗੀ ਤੇ ਉਹਦੇ ਵਿੱਚ ਰੋਮਾਂਸ ਹੈਗਾ, ਪਲੱਸ ਉਹਦੇ ਵਿੱਚ ਕਮੇਡੀ ਹੈਗੀ, ਹਨਾ।
ਹਾਂ ਹਾਂ
ਇੰਨੀਆਂ ਮਤਲਬ ਇਹ ਸ਼ਾਨਦਾਰ ਕਿਤਾਬਾਂ ਦੁਨੀਆ ਦੇ ਉੱਪਰ ਪਈਆਂ ਨੇਗੀਆਂ। ਜਦੋਂ ਤੁਸੀਂ ਇਹ ਕਿਤਾਬਾਂ ਦੀ ਜਿਹੜੀ ਦੁਨੀਆ ਹੈਗੀ, ਇਹ ਇੰਨੀ ਕੁ ਜ਼ਿਆਦਾ ਖੂਬਸੂਰਤ ਹੈਗੀ, ਇੱਥੇ ਇੰਨੇ ਕੁ ਸੋਹਣੇ ਵਿਚਾਰ ਲੋਕ।
ਹਾਂ ਹਾਂ ਹਾਂ
ਜਦੋਂ ਤੁਸੀਂ ਬਾਹਰੀ ਦੁਨੀਆ ਦੇ ਵਿੱਚ ਇੱਦੋਂ ਇਹ ਮੇਲੇ ਤੋਂ ਬਾਹਰ ਜਾਓਗੇ, ਉੱਥੇ ਬਹੁਤ ਜ਼ਿਆਦਾ ਤੇਜ਼ੀ ਹੈਗੀ, ਬਹੁਤ ਜ਼ਿਆਦਾ ਮਤਲਬ ਭੱਜ ਨੱਠ ਆ, ਕਿਸੇ ਨੇ ਕਿੱਧਰ ਨੂੰ, ਕਿਸੇ ਨੇ ਪੈਸਾ ਕਮਾਉਣਾ, ਕਿ ਇੱਥੇ ਠਹਿਰ ਹੈਗਾ।
ਹਾਂ ਹਾਂ ਹਾਂ
ਕਿਤਾਬਾਂ ਦੇ ਲੋਕ ਨੇ ਜਿਹੜੇ ਇੱਥੇ ਬੈਠ ਕੇ ਅਸੀਂ ਸਵੇਰੇ ਗੱਲਾਂ ਕਰ ਰਹੇ ਸੀਗੇ ਵੀ ਇੱਕ ਬਰਨਾਲੇ ਇੱਕ ਮੇਲਾ ਹੋਇਆ ਸੀ, ਕਹਿੰਦੇ ਪਹਿਲੇ ਦਿਨ ਕਿਤਾਬ ਕੋਈ ਨਹੀਂ ਵਿਕੀ।
ਹਾਂ
ਉਦੋਂ ਬਰਨਾਲੇ ਦਾ ਜਿਹੜਾ SSP ਸੀਗਾ, ਉਹਨੇ ਸਾਰੇ ਜਿੰਨੇ ਪੁਲਿਸ ਮੁਲਾਜ਼ਮ ਸੀਗੇ ਸਾਰਿਆਂ ਨੂੰ ਇਹ ਕਹਤਾ ਕਿ ਵੀ ਜੀ ਆਰਡਰ ਕੱਢਤਾ ਕਿ ਹਰ ਇੱਕ ਪੁਲਿਸ ਮੁਲਾਜ਼ਮ ਨੇ 1500 ਰੁਪਏ ਦੀ ਕਿਤਾਬ ਜਾ ਕੇ ਖਰੀਦ ਕੇ ਲੈ ਕੇ ਆਉਣੀ ਹੈ, ਬਿੱਲ ਲੈ ਕੇ ਮੈਨੂੰ ਲਿਆ ਕੇ ਜਮ੍ਹਾਂ ਕਰਾਉਣੇ ਆ।
ਹਾਂ
ਕਹਿੰਦੇ ਅਗਲੇ ਦਿਨ ਸਾਡੀ ਲੱਖਾਂ ਰੁਪਈਆਂ ਦੀ ਕਿਤਾਬ ਵਿਕੀ।
ਹਾਂ
ਇਹੋ ਜਿਹੇ ਆਫੀਸਰ ਮਤਲਬ ਕਿ ਇਸ ਵਕਤ ਪੰਜਾਬ ਨੂੰ ਚਾਹੀਦੇ ਨੇ, ਇਹੋ ਜਿਹੇ DC ਚਾਹੀਦੇ ਨੇ ਜਿਹੜੇ ਆਪਦੇ EMPLOYEES ਨੂੰ ਮਤਲਬ ਇਹ ਚੀਜ਼ਾਂ ਕਰਨ।
ਹਾਂ
ਔਰ ਪੁਲਿਸ ਦੇ ਵਿੱਚ ਲਿਟਰੇਚਰ ਦੀ ਬਹੁਤ ਲੋੜ ਆ ਗਈ ਪੰਜਾਬ ਦੇ ਵਿੱਚ ਖਾਸ ਕਰਕੇ, ਕਿਉਂਕਿ ਇਹ ਕਿਹਾ ਜਾਂਦਾ ਮਤਲਬ ਇਹਨਾਂ ਨੂੰ ਵੀ ਇਹ ਬਹੁਤ ਸਖਤ ਨੇਗੇ, ਬਹੁਤ ਇਹਨਾਂ ਨੂੰ ਥੋੜ੍ਹਾ ਵਿਚਰਨ ਦੀ, ਇਹਨਾਂ ਦੀਆਂ ਇਹ ਚੀਜ਼ਾਂ ਕਲਾਸਾਂ ਲਾਉਣ ਦੀ ਲੋੜ ਹੈ ਕਿ ਆਪਦੇ ਸਟੇਟ ਦੇ ਲੋਕਾਂ ਦੇ ਨਾਲ ਕਿਵੇਂ ਬਿਹੇਵ ਕਰਨਾ, ਲਿਟਰੇਚਰ ਤੁਹਾਨੂੰ ਮਤਲਬ ਕਿ ਸਿਖਾ ਸਕਦਾ ਹੈਗਾ।
ਹਾਂ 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 ਹਾਂ
ਇਹ ਕਿਤੇ ਨਾ ਕਿਤੇ ਇਹਨਾਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਲਾਇਬ੍ਰੇਰੀਆਂ ਦਾ ਬਹੁਤ ਯੋਗਦਾਨ ਹੋਣਾ ਚਾਹੀਦਾ।
ਹਾਂ
ਇਹ ਜ਼ਰੂਰੀ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਜਿਵੇਂ ਸਮਾਜ ਅੱਗੇ ਵਧ ਰਿਹਾ ਹੈਗਾ।
ਹਾਂ ਹਾਂ ਹਾਂ। ਅੱਛਾ, ਮੇਰਾ ਲਾਸਟ ਸਵਾਲ, ਆਪਾਂ ਅੰਤਮ ਪੜਾਅ ਵੱਲ ਵਧੀਏ। ਲੋਕਾਂ ਨੇ ਘਰਾਂ ਦੇ ਵਿੱਚ ਡਰੈਸਿੰਗ ਰੂਮ ਬਣਾ ਲਏ, ਸ਼ੂ ਰੈਕ ਬਣਾ ਲਏ, ਪਰ ਕੀ ਤੁਸੀਂ ਸਮਝਦੇ ਹੋ ਕਿ ਹਰੇਕ ਘਰ ਦੇ ਵਿੱਚ ਲਾਇਬ੍ਰੇਰੀ ਹੋਊਗੀ ਜਾਂ 20-50 ਕਿਤਾਬਾਂ ਪਈਆਂ ਹੋਣ?
ਹਾਂਜੀ ਜੀ। ਦੇਖੋ, ਅੱਜ ਦੇ ਸਮੇਂ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ ਕਿਤਾਬਾਂ ਦੀ ਕ੍ਰਾਂਤੀ ਆਈ ਹੋਈ ਹੈ ਪੰਜਾਬ ਦੇ ਵਿੱਚ, ਕਿਤਾਬ ਬਹੁਤ ਵਿਕ ਰਹੀ ਹੈਗੀ।
ਹਾਂ ਹਾਂ।
ਲੋਕ ਦਿਖਾਵਾ ਗਾ ਇੱਕ ਇਹ, ਉਹਦੇ ਵਿੱਚ ਇਹ ਹੈ ਕਿ ਹਰ ਕਿਸੇ ਨੂੰ ਇਹ ਵੀ ਜਦੋਂ ਕੋਈ ਮੇਰੇ ਘਰੇ ਆਊਗਾ ਤਾਂ ਮੇਰੇ ਡਰਾਇੰਗ ਰੂਮ ਦੇ ਵਿੱਚ ਕਿਤਾਬਾਂ ਪਈਆਂ ਹੋਣਗੀਆਂ ਤੇ ਉਹਦੀ ਮੇਰੇ ਬਾਰੇ ਪਰਸੈਪਸ਼ਨ ਇਹ ਬਣ ਜੂਗੀ, ਇਹ ਪੜ੍ਹਿਆ ਲਿਖਿਆ ਚੰਗਾ ਪਰਿਵਾਰ ਹੈ।
ਦਿਖਾਵਾ। ਹਾਂ ਹਾਂ। ਪੜ੍ਹੀਆਂ ਜਾਣ ਚਾਹੇ ਨਾ ਪੜ੍ਹੀਆਂ ਜਾਣ।
ਹਾਂ, ਪੜ੍ਹੀਆਂ ਜਾਣ ਚਾਹੇ ਨਾ ਪੜ੍ਹੀਆਂ ਜਾਣ, ਇੱਕ ਕਿਤਾਬ ਇਸ ਗੱਲ ਕਰਕੇ ਵੀ ਵਿਕ ਰਹੀ ਹੈਗੀ।
ਹਾਂ
ਹਰ ਇੱਕ ਘਰ ਦੇ ਵਿੱਚ ਲਾਇਬ੍ਰੇਰੀ ਹੋਊਗੀ ਨਾ, ਉਹਦਾ ਫਾਇਦਾ ਇਹ ਹੋਊਗਾ ਕਿ ਜਿਵੇਂ ਆਪਾਂ ਐਗਜ਼ਾਮਪਲ, ਆਪਾਂ ਉਹ ਗੁਰਮੀਤ ਆਹਲੂਵਾਲੀਆ ਦੀ ਐਗਜ਼ਾਮਪਲ ਦਿੰਦੇ ਹਾਂ, ਉਹਦੇ ਫਾਦਰ ਨੇ ਮਤਲਬ ਕਿ ਟੈਂਚ ਸਾਰੇ ਕੱਪੜੇ ਕੱਢ ਕੇ ਬਾਹਰ ਸਿੱਟ ਤੇ, ਆਪਦੀ ਮਤਲਬ ਕਿ ਗੁਰਮੀਤ ਦੀ ਮੰਮੀ ਉਹ ਸਾਰੀਆਂ ਜਿਹੜੀਆਂ ਪੇਟੀਆਂ ਸੀ ਕਿਤਾਬਾਂ ਦੀਆਂ ਭਰ ਲਈਆਂ।
ਹਾਂ ਜੀ। ਹੂੰ ਹਾਂ
ਹੋਇਆ ਕੀ ਕਿ ਮਤਲਬ ਕਿ ਉਹਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਪਈ, ਉਹਦਾ ਬੇਟਾ ਆਟੋਮੈਟਿਕਲੀ ਕਿਤਾਬਾਂ ਦੇ ਨਾਲ ਜੁੜ ਗਿਆ ਜਾ ਕੇ।
ਹਾਂ ਹਾਂ ਬਹੁਤ ਛੋਟੀ ਉਮਰ 'ਚ।
ਅਤੇ ਜਿੰਨਾ ਚੀਜ਼ਾਂ ਤੋਂ ਛੁਟਕਾਰਾ ਪਾਉਣ ਲਈ ਪੇਰੈਂਟਸ ਨੂੰ ਬਹੁਤ
ਹਾਂ ਜੱਦੋ ਜਹਿਦ।
ਮੁਸ਼ੱਕਤ ਕਰਨੀ ਪੈ ਰਹੀ ਹੈ, ਨਸ਼ਿਆਂ ਤੋਂ, ਮਾੜੀ ਸੰਗਤ ਤੋਂ, ਕਿਤਾਬ ਦਾ ਇਹ ਅਸਰ ਹੈ ਕਿ ਕਿਤਾਬ ਜਦੋਂ ਬੱਚੇ ਦੇ ਅੱਖਾਂ ਦੇ ਵਿੱਚ ਕਿਤਾਬ ਵੱਜੀ ਜਾਊਗੀ ਤਾਂ ਕਿਤਾਬ ਤੁਹਾਡੇ ਬੱਚੇ ਨੂੰ ਗਲਤ ਸੰਗਤ ਦੇ ਵਿੱਚ ਨਹੀਂ ਜਾਣ ਦੇਊਗੀ।
ਹਾਂ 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 ਹਾਂ
ਤਾਂ ਕਰਕੇ ਕਿਤਾਬ ਪੜ੍ਹੀ ਜਾਣੀ ਚਾਹੀਦੀ ਹੈ, ਖਰੀਦੀ ਜਾਣੀ ਚਾਹੀਦੀ ਹੈ, ਡਰਾਇੰਗ ਰੂਮਾਂ ਦੇ ਵਿੱਚ ਰੱਖੋ, ਬੇਸ਼ੱਕ ਨਾ ਪੜ੍ਹੋ, ਤੁਹਾਡੇ ਬੱਚੇ ਦੇ ਜ਼ਿਹਨ ਦੇ ਉੱਪਰ ਉਹਦਾ ਅਸਰ ਪਊਗਾ ਹੀ ਪਊਗਾ।
ਹਾਂ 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 ਹਾਂ
ਇੱਕ ਉਮਰ ਹੁੰਦੀ ਹੈ ਜਦੋਂ ਕਿਤਾਬ ਆਪਦੇ ਵੱਲ ਖਿੱਚਦੀ ਹੈ, ਨਸ਼ਾ ਆਪਦੇ ਵੱਲ ਖਿੱਚਦਾ, ਪ੍ਰੇਮਿਕਾ ਆਪਦੇ ਵੱਲ ਖਿੱਚਦੀ ਹੈ, ਅਤੇ ਜਦੋਂ ਇਹ ਤੁਹਾਡੇ 'ਤੇ ਹੈ, ਜੇ ਤੁਸੀਂ ਉਹਨੂੰ ਉਸ ਸਮੇਂ ਕਿਤਾਬ ਦੇ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ।
ਹਾਂ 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 ਹਾਂ। ਠੀਕ ਹੈ ਬਾਈ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਧੰਨਵਾਦ ਜੀ।